ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਨਗਰ ਨਿਗਮ ਦਾ MTP department ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕਿਆ ਹੈ। ਕਈ ਖਬਰਾਂ ਆਂਦੀਆਂ, ਸੀਵੀਓ ਦੀ ਟੀਮ ਆਉਂਦੀ ਹੈ, ਉਹਨਾਂ ਦੀ ਟੀਮ ਨੂੰ ਤੇ ਬਿਲਡਿੰਗਾਂ ਵਿਕ ਪੈਂਦੀਆਂ, ਪਰ ਇਹ ਜਿਹੜੇ ਅਫਸਰ ਹੈ ਇਹਨਾਂ ਨੂੰ ਇਲੀਗਲ ਉਸਾਰੀਆਂ ਨਹੀਂ ਵਿਕਦੀਆਂ। ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। MTP ਦੇ ਜਾਲੀ ਸਾਈਨ ਕਰਕੇ ਨਕਸ਼ੇ ਪਾਸ ਕੀਤੇ ਜਾ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ MTP ਇਕਬਾਲਪ੍ਰੀਤ ਸਿੰਘ ਰੰਧਾਵਾ ਜਿਹੜੇ ਕਿ ਇੱਥੇ MTP ਰਹਿ ਚੁੱਕੇ ਨੇ, ਇਹ ਉਹਨਾਂ ਨੇ ਨਗਰ ਨਿਗਮ ਦੇ ਕਮਿਸ਼ਨਰ ਨੂੰ ਇਸ ਸੰਬੰਧੀ ਚਿੱਠੀ ਵੀ ਲਿਖੀ ਹੈ ਤੇ ਸਾਡੀ ਉਹਨਾਂ ਨਾਲ ਗੱਲ ਵੀ ਹੋਈ ਹੈ। ਤੇ ਕਿਸ ਤਰ੍ਹਾਂ ਇਹਨਾਂ ਅਫਸਰਾਂ ਨੂੰ ਕਿਸੇ ਦਾ ਡਰ ਨਹੀਂ ਰਿਹਾ। ਸੈਕਟਰੀ ਲੋਕਲ ਬਾਡੀਜ਼ ਅਜੋਏ ਸ਼ਰਮਾ ਉਹ ਚਿੱਠੀ ਲਿਖਦੇ ਨੇ ਕਿ ਜਿਹੜਾ ਸਵੇਰਾ ਹੋਟਲ ਜਿਹਦੀਆਂ 4 ਮੰਜ਼ਲਾ ਪਾਸ ਹੈ, 10 ਮੰਜ਼ਲਾ ਬਣ ਗਈਆਂ, ਇਹ ਸਵੇਰਾ ਹੋਟਲ ਦੇ ਮਾਲਕ ਦੇ ਖਿਲਾਫ ਤੇ ਨਾਲ ਦੀ ਨਾਲ ਜਿਨ੍ਹਾਂ ਨੇ ਆਪਣੀ ਡਿਊਟੀ ਠੀਕ ਢੰਗ ਦੇ ਨਾਲ ਨਹੀਂ ਨਿਭਾਈ, ਕੋਤਾਹੀ ਵਰਤੀ, ਉਹਨਾਂ ਅਧਿਕਾਰੀਆਂ ਦੇ ਖਿਲਾਫ ਵੀ ਕੜੀ ਕਾਰਵਾਈ ਕੀਤੀ ਜਾਵੇ। 4 ਮੰਜ਼ਲਾ ਹੋਟਲ ਪਾਸ ਹੈ ਤੇ ਬਣ ਗਿਆ 10 ਮੰਜ਼ਲਾ। ਪਹਿਲੇ ਵੀ ਅਸੀਂ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਦੱਸਿਆ ਸੀ ਕਿ 1 ਸਾਲ ਦੇ ਵਾਸਤੇ ਠੇਕੇ ਤੇ ਮੁਲਾਜ਼ਮ ਰੱਖੇ ਜਾਂਦੇ ਨੇ, ਪਰ ਉਹਨਾਂ ਦੀ ਸੈਲਰੀ ਉਸ ਤੋਂ ਬਾਅਦ ਵੀ ਖਾਤਿਆਂ 'ਚ ਕਢਾਈ ਜਾਂਦੀ ਏ। ਇਨਕੁਆਇਰੀ ਹੁੰਦੀ ਏ, 2019 ਦੇ ਵਿੱਚ 62 ਲੱਖ ਰੁਪਏ ਦਾ ਘਪਲਾ ਹੈ। ਇੱਕ ਅੱਧੇ ਬੰਦੇ ਨੂੰ ਸਸਪੈਂਡ ਕਰਕੇ ਬਸ ਕਹਿੰਦੇ ਨੇ ਉੱਤੇ ਲੀਪਾ ਪੋਤੀ ਕਰ ਦਿੱਤੀ ਜਾਂਦੀ ਹੈ, ਹਜੇ ਤੱਕ ਕੋਈ ਰਿਕਵਰੀ ਨਹੀਂ ਹੋਈ। ਵੀ ਦੇਖੋ, ਜਨਤਾ ਦੇ ਦਿੱਤੇ ਟੈਕਸ ਦਾ ਪੈਸਾ, ਉਦਾਂ ਤੇ ਕਾਰਪੋਰੇਸ਼ਨ ਕਰਜ਼ ਦੇ ਥੱਲੇ ਦੱਬੀ ਹੋਈ ਹੈ, ਪੂਰਾ ਪੰਜਾਬ ਹੀ ਸਾਡਾ ਜਿਹੜਾ ਕਰਜ਼ ਦੇ ਥੱਲੇ ਦੱਬਿਆ ਹੋਇਆ। ਇਸ ਤੋਂ ਪਹਿਲੇ ਕਿ ਮੈਂ ਚਿੱਠੀ ਪੜ੍ਹਾਂ ਜਿਹੜੀ ਕਿ ਕਮਿਸ਼ਨਰ ਸਾਹਿਬ ਨੂੰ ਲਿਖੀ ਹੈ ਇਕਬਾਲਪ੍ਰੀਤ ਸਿੰਘ ਰੰਧਾਵਾ ਵੱਲੋਂ, ਮੈਂ ਗੱਲ ਕਰਾਂਗਾ ਆਪਣੇ ਸਾਥੀ ਰਕੇਸ਼ ਸ਼ਰਮਾ ਨਾਲ। ਸ਼ਰਮਾ ਜੀ, ਨਮਸਕਾਰ ਜੀ।
ਨਮਸਕਾਰ ਜੀ ਭੰਡਾਰੀ ਸਾਹਿਬ।
ਸ਼ਰਮਾ ਜੀ, ਪਹਿਲੇ ਚਿੱਠੀ ਪੜ੍ਹੀਏ, ਤੁਸੀਂ ਇਹ ਦੇਖੋ ਕਿ ਕਿਸ ਤਰ੍ਹਾਂ ਉੱਥੇ ਇੱਕ ਸੁਨਿਯੋਜਿਤ ਸ਼ੜਯੰਤਰ ਚੱਲ ਰਿਹਾ। ਮਤਲਬ ਤੁਸੀਂ ਇਹ ਫਿਰ ਕਹਿ ਰਹੀ ਕਿ ਇੱਕ ਆਰਗੇਨਾਈਜ਼ਡ ਕ੍ਰਾਈਮ ਹੈ ਵੀ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਆ, ਆਰਗੇਨਾਈਜ਼ ਕ੍ਰਾਈਮ ਚੱਲਣ ਡਿਆ, ਨੈਕਸਸ ਚੱਲਣ ਡਿਆ।
ਤੁਸੀਂ ਰਕੇਸ਼ ਜੀ, ਫਿਰ ਇਹ ਕਿਸ ਤਰ੍ਹਾਂ ਇਹ ਰੌਲਾ ਜਿਹੜਾ ਮਰਜ਼ੀ ਪਾਈ ਜਾਵੇ, ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਜਿਵੇਂ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਸਰਕਾਰ ਬਦਲੀ ਸਿਸਟਮ ਉਹੀ, ਇਹ ਮੈਨੂੰ ਨਹੀਂ ਲੱਗਦਾ ਕੋਈ ਬਦਲਾਅ ਬਦਲੂ ਆਊਗਾ, ਕਿਉਂਕਿ ਪਹਿਲੇ ਤਾਂ ਰਕੇਸ਼ ਜੀ ਕੋਈ ਸ਼ਿਕਾਇਤ ਨਹੀਂ ਕਰਦਾ।
ਜੀ ਜੀ
ਜੇ ਕੋਈ ਸ਼ਿਕਾਇਤ ਕਰਦਾ ਤੇ ਉਹ ਜਿਹੜੇ ਅਧਿਕਾਰੀ ਹੁੰਦੇ ਨੇ, ਜਿਹੜੇ ਅਫਸਰ ਹੁੰਦੇ ਨੇ, ਉਹ ਉਹਨੂੰ ਜਾ ਕੇ ਦੱਸਦੇ ਵੀ ਤੇਰੀ ਸ਼ਿਕਾਇਤ ਰਕੇਸ਼ ਜੀ ਕਰ ਰਹੇ ਜਾਂ ਦੀਪਕ ਭੰਡਾਰੀ ਕਰ ਰਿਹਾ। ਫਿਰ ਉਹ ਬੰਦਾ ਇਹੀ ਤੇ MTP ਦੁਹਾਈਆਂ ਦੇ ਰਿਹਾ।
ਬਿਲਕੁਲ ਠੀਕ ਗੱਲ।
ਹੁਣ ਚਿੱਠੀ ਪਹਿਲੇ ਪੜ੍ਹਦੀ ਰਕੇਸ਼ ਜੀ ਇਹਦੀ ਤਾਂ।
ਬਿਲਕੁਲ ਜੀ, ਪੜੋ ਜੀ, ਪੜੋ।
ਹੁਣ ਤੁਸੀਂ ਇਹ ਦੇਖੋ, MTP ਇਕਬਾਲਪ੍ਰੀਤ ਰੰਧਾਵਾ ਵੱਲੋਂ ਚਿੱਠੀ ਲਿਖੀ ਗਈ ਹੈ ਮਾਨਯੋਗ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ। ਉਹਨਾਂ ਨੂੰ ਇੱਕ ਸ਼ੋਅ ਕਾਜ਼ ਨੋਟਿਸ ਜਾਰੀ ਹੋਇਆ ਸੀਗਾ ਇਕਬਾਲਪ੍ਰੀਤ ਰੰਧਾਵਾ ਨੂੰ, ਉਹਦੇ ਜਿਹੜੀ ਇਹ ਕਾਰਨ ਦੱਸੋ ਨੋਟਿਸ ਦਾ ਜਵਾਬ ਉਹਨਾਂ ਨੇ ਭੇਜਿਆ। ਉਹ ਲਿਖਦੇ ਨੇ, ਇਹ ਚਿੱਠੀ ਲਿਖੀ ਗਈ ਜੇ 16 ਅਪ੍ਰੈਲ 2024, ਯਾਨੀ ਕਿ ਅੱਜ ਤੋਂ ਠੀਕ ਇੱਕ ਮਹੀਨਾ ਪਹਿਲੇ, ਅਪ੍ਰੈਲ ਦੇ ਮਹੀਨੇ 16 ਤਰੀਕ ਨੂੰ। ਬੇਨਤੀ ਹੈ ਕਿ ਵਿਸ਼ੇ ਅਧੀਨ ਨੋਟਿਸ ਵਿੱਚ ਮੈਸਰ ਸਵੇਰਾ ਟਰੈਵਲ ਲਿਮਟਿਡ ਦੇ ਦੋ ਨਕਸ਼ਿਆਂ ਦਾ ਹਵਾਲਾ ਦਿੱਤਾ ਗਿਆ ਹੈ, ਪਰ ਇਹਨਾਂ ਨਕਸ਼ਿਆਂ ਨੂੰ ਪ੍ਰੋਸੈਸ ਅਧੀਨ ਕਿਹਾ ਗਿਆ ਹੈ, ਜਦੋਂ ਕਿ ਇਹ ਦੋਨੋਂ ਨਕਸ਼ੇ ਸੈਂਕਸ਼ਨ ਸਰਟੀਫਿਕੇਟਾਂ ਕ੍ਰਮਵਾਰ 66-2 ਮਿਤੀ 19/9/2021 ਤੇ 66-29 ਮਿਤੀ 29/4/2022 ਅਧੀਨ ਜਾਰੀ ਕੀਤੇ ਗਏ ਹਨ। ਇਸ ਲਈ ਇਹਨਾਂ ਨੂੰ ਵਿਚਾਰ ਅਧੀਨ ਕਹਿਣਾ ਗਲਤ ਹੋਵੇਗਾ। ਇਸੇ ਲੜੀ ਵਿੱਚ ਉਸਾਰੀ ਨਕਸ਼ਾ ਪਾਸ ਹੋਣ ਤੋਂ ਬਗੈਰ ਸ਼ੁਰੂ ਕਰਨਾ ਗਲਤ ਹੋਵੇਗਾ। ਮੇਰੇ ਵੱਲੋਂ 6/7/2022, ਯਾਨੀ ਕਿ 6 ਜੁਲਾਈ 2022 ਨੂੰ ਤੈਨਾਤੀ ਤੋਂ ਫਾਰਗੀ ਸਮੇਂ ਮੌਕਾ ਵੇਖਿਆ ਗਿਆ ਸੀ। ਮੇਰੇ ਉੱਪਰ ਉਸਾਰੀਕਾਰ ਵੱਲੋਂ ਪੁਟਾਈ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਸੀਗਾ। ਇਹ ਤੱਥ ਗੂਗਲ ਸੈਟੇਲਾਈਟ ਤੋਂ ਵੀ ਤਸਦੀਕ ਕੀਤੇ ਜਾ ਸਕਦੇ ਨੇ। ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਇਹ ਚਿੱਠੀ ਨਾਲ ਦੀ ਨਾਲ ਸਕਰੀਨ ਦੇ ਉੱਤੇ ਜ਼ੂਮ ਕਰਕੇ ਦਿਖਾਈ ਜਾਏ ਤਾਂ ਕਿ ਸਾਡੇ ਦਰਸ਼ਕ ਇਸ ਨੂੰ ਪੜ੍ਹ ਸਕਣ। ਉਹ ਅੱਗੇ ਲਿਖਦੇ ਨੇ, ਇਸ ਉਸਾਰੀ ਦੌਰਾਨ ਮੇਰੇ ਵੱਲੋਂ ਇਸ ਖੇਤਰ ਵਿੱਚ ਤੈਨਾਤ ਅਧਿਕਾਰੀਆਂ ਨੂੰ ਕਈ ਵਾਰ ਜ਼ੁਬਾਨੀ ਤੌਰ ਤੇ 4-5 ਮੰਜ਼ਲਾਂ ਦਾ ਨਕਸ਼ਾ ਪਾਸ ਹੋਣ ਦੀ ਸੂਚਨਾ ਦਿੱਤੀ ਗਈ, ਪਰ ਇਸ ਦਾ ਕੋਈ ਪ੍ਰਭਾਵ ਇਹਨਾਂ ਤੇ ਨਹੀਂ ਪਿਆ। ਇਹ ਗੈਰ ਕਾਨੂੰਨੀ ਉਸਾਰੀ ਨੂੰ ਕਰਵਾਉਣ ਦੇ ਜ਼ਿੰਮੇਵਾਰ ਅਧਿਕਾਰੀ ਆਪਣੀ ਜ਼ਿੰਮੇਵਾਰੀ ਨੂੰ ਛੁਪਾਉਣ ਲਈ ਉਸਾਰੀਕਰਤਾ ਵੱਲੋਂ ਪੇਸ਼ ਨਕਸ਼ਿਆਂ ਦਾ ਹਵਾਲਾ ਦਿੱਤਾ ਜਾਂਦਾ ਹੈ, ਜਦੋਂ ਕਿ ਇਹਨਾਂ ਨੂੰ ਆਪਣਾ ਰਿਕਾਰਡ ਘੋਖਣਾ ਚਾਹੀਦਾ ਸੀ, ਜਿਸ ਵਿੱਚ 4 ਮੰਜ਼ਿਲਾ ਦੇ ਪਾਸ ਨਕਸ਼ੇ ਮੌਜੂਦ ਹਨ। ਇਸ ਤਰ੍ਹਾਂ ਉਸਾਰੀਕਰਤਾ ਵੱਲੋਂ ਨਕਲੀ ਅਤੇ ਝੂਠੇ ਹਸਤਾਖਰ ਕਰਕੇ ਪੇਸ਼ ਕੀਤੇ ਨਕਸ਼ਿਆਂ ਬਾਰੇ ਹਵਾਲਾ ਦੇਣਾ ਠੀਕ ਨਹੀਂ ਹੋਏਗਾ ਅਤੇ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦਾ ਗਲਤ ਬਹਾਨਾ ਬਣਾਇਆ ਜਾ ਰਿਹਾ ਹੈ। ਇਸ ਉਸਾਰੀ ਬਾਰੇ ਨਗਰ ਨਿਗਮ ਵਿਭਾਗ ਨੂੰ ਆਪਣਾ ਰਿਕਾਰਡ ਘੋਖਣ ਤੇ ਵਾਧੂ ਉਸਾਰੀ ਨੂੰ ਰੋਕਣਾ ਚਾਹੀਦਾ ਸੀ, ਪਰ ਇਹ ਗੈਰ ਕਾਨੂੰਨੀ ਉਸਾਰੀ ਚੱਲਦੀ ਗਈ ਅਤੇ ਬਾਅਦ ਦੇ ਵਿੱਚ ਜਾਲੀ ਨਕਸ਼ਿਆਂ ਦਾ ਹਵਾਲਾ ਦਿੱਤਾ ਜਾਣ ਲੱਗਿਆ। ਮੇਰੇ ਵੱਲੋਂ ਕੋਈ ਵਾਧੂ ਉਸਾਰੀ ਦਾ ਨਕਸ਼ਾ ਜਾਰੀ ਨਹੀਂ ਕੀਤਾ ਗਿਆ। ਸਿਰਫ 4 ਮੰਜ਼ਿਲਾ ਵਾਲਾ ਨਕਸ਼ਾ ਹੀ ਮਨਜ਼ੂਰੀ ਹਿੱਤ ਵਿਭਾਗੀ ਅਨੁਮਤੀ ਲਈ ਜਾਰੀ ਕੀਤਾ ਗਿਆ ਹੈ। ਇਸ ਲਈ ਕਿਰਪਾ ਕਰਕੇ ਮੈਨੂੰ ਇਸ ਗੈਰ ਕਾਨੂੰਨੀ ਉਸਾਰੀ ਵਿੱਚੋਂ ਦੋਸ਼ ਮੁਕਤ ਕਰਨ ਦੀ ਕਿਰਪਾਲਤਾ ਕੀਤੀ ਜਾਵੇ। ਧੰਨਵਾਦ ਸਹਿਤ ਆਪ ਜੀ ਦਾ ਦਾਸ Iqbalpreet Singh Randhawa, municipal town planner, Amritsar. ਚਿੱਠੀ ਡਾਇਰੀ ਹੋਈ ਹੈ 14/4/2024 ਨੂੰ, 525 ਨੰਬਰ ਇਹਦਾ ਡਾਇਰੀ ਹੈ। ਰਕੇਸ਼ ਜੀ, ਤੁਸੀਂ ਦੇਖੋ, ਕੱਲ ਤੁਸੀਂ ਆਪਾਂ ਪੂਰਾ ਪ੍ਰੋਗਰਾਮ ਕੀਤਾ ਸੀ, ਉਹ ਕਿਸ ਤਰ੍ਹਾਂ ਕਹਿੰਦੇ ਇਹਦੀ ਅਸੀਂ ਫਿਰ ਹਵਾਲੇ ਵੀ ਦਿੰਦੇ, ਚਿੱਠੀ ਦੇ ਵਿੱਚ ਇੱਕ ਬਹੁਤਾ ਹਵਾਲਾ ਹੈ। ਤੁਹਾਡਾ ਕੀ ਮੰਨਣਾ ਹੈ, ਬਸ ਇੱਕ ਚਿੱਠੀ ਤੋਂ ਤੇ ਸਾਰੀ ਗੇਮ ਹੀ ਜਿਹੜੀ ਪਲਟ ਗਈ ਹੈ?
ਬਿਲਕੁਲ ਠੀਕ ਹੈ, ਉਹਨਾਂ ਤੇ ਸਾਰੇ ਵਿਭਾਗ ਨੂੰ ਨੰਗਾ ਕਰਕੇ ਰੱਖਤਾ।
ਜੀ।
ਤੇ ਇਹ ਵੇਖੋ ਵੀ ਵਿਭਾਗ ਦੇ ਜਿਹੜੇ ਅਧਿਕਾਰੀ ਆ, ਆਪਣੇ ਪ੍ਰਿੰਸੀਪਲ ਸੈਕਟਰੀ ਸਥਾਨਕ ਸਰਕਾਰਾਂ ਨੂੰ ਵੀ ਸ਼ਦਾਈ ਬਣਾ ਰਹੇ ਆ, ਉਹਨਾਂ ਨੂੰ ਵੀ ਗੁੰਮਰਾਹ ਕਰ ਰਹੇ ਆ, ਮਹਿਕਮੇ ਦਾ ਅਕਸ ਖਰਾਬ ਕਰ ਰਹੇ ਆ।
ਜੀ।
ਵੇਖੋ ਜੀ, ਉਹ ਲਿਖਦੇ ਆ, ਜਿਹੜੀ ਅਸੀਂ ਕੱਲ ਚਿੱਠੀ ਪੜ੍ਹੀ, ਉਹ 'ਚ ਲਿਖਦੇ ਆ ਵੀ ਅਨਿਲ ਸੂਰੀ ਨੂੰ ਕਿਹਾ ਗਿਆ ਵੀ ਆਪਣਾ ਪ੍ਰਵਾਨਸ਼ੁਦਾ ਨਕਸ਼ਾ ਤੇ CLU ਤੇ ਹੋਰ ਰਿਕਾਰਡ ਲਿਆ ਕੇ ਵਿਖਾ। ਉਹ ਰੰਧਾਵਾ ਸਾਹਿਬ ਤੇ ਕਹਿੰਦੇ ਆ ਵੀ ਇਨਵੈਸਟ ਪੰਜਾਬ 'ਚ ਇਹਦਾ ਨਕਸ਼ਾ ਪਾਸ ਹੋਇਆ, ਤੁਸੀਂ ਆਪਣਾ ਰਿਕਾਰਡ ਕਿਉਂ ਨਹੀਂ ਫੋਲਦੇ?
ਜੀ।
ਤੁਸੀਂ ਉਹਦੇ ਕੋਲ ਰਿਕਾਰਡ ਕਿਉਂ ਮੰਗਦੇ ਜੇ?
ਜੀ।
ਕਦੀ ਇਹਦੇ ਵਿੱਚ ਬਹਾਨਾ ਬਣਾਇਆ ਜਾਂਦਾ ਵੀ ATP ਨੇ ਉਹ ਬਿਲਡਿੰਗ ਇੰਸਪੈਕਟਰ ਨੂੰ ਕਿਹਾ ਰਿਕਾਰਡ ਪੇਸ਼ ਕਰ, ਉਹ ਬਿਲਡਿੰਗ ਇੰਸਪੈਕਟਰ ਨੇ ਪਹਿਲੇ ਬਿਲਡਿੰਗ ਇੰਸਪੈਕਟਰ ਨੂੰ ਕਹਿ ਤਾ ਵੀ ਤੂੰ ਰਿਕਾਰਡ ਪੇਸ਼ ਕਰ, ਉਹ ਰਿਕਾਰਡ ਨਹੀਂ ਦੇ ਰਿਹਾ ਜੀ। ਪਹਿਲਾ ਜਿਹੜਾ ਬਿਲਡਿੰਗ ਇੰਸਪੈਕਟਰ ਆ, ਉਹ ਰਿਕਾਰਡ ਦੇ ਤੁਹਾਡੇ ਵਿੱਚ ਬੋਲਦਾ, ਆਂਦੇ ਵੀ ਇਨਵੈਸਟ ਪੰਜਾਬ 'ਚ ਮਹੀਨੇ 'ਚ 2 ਨਹੀਂ ਤੇ 4 ਨਕਸ਼ੇ ਪਾਸ ਹੁੰਦੇ ਆ। ਉਹ ਆਂਦੇ ਵੀ ਤੇ 2 ਨਕਸ਼ੇ ਪਾਸ ਹੋਏ, ਇੱਕ 400 ਗਜ ਦਾ ਉਹ ਨਰਿੰਦਰ ਸ਼ਰਮਾ ਜੀ ਨੇ ਪਾਸ ਕੀਤਾ MTP ਨੇ, ਦੂਜਾ ਆਂਦੇ ਵੀ 200 ਗਜ ਦਾ ਸੀ ਉਹ ਮੈਂ ਕੀਤਾ, 200-250 ਗਜ ਆ ਕਹਿ ਲਓ, 300 ਗਜ ਕਹਿ ਲਓ।
300 ਕੁ ਗਜ ਦਾ। ਜੀ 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 ਆ ਜੀ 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 ਜੀ।
ਉਹ ਆਂਦੇ ਵੀ ਰਲਾ ਮਿਲਾ ਕੇ ਜਿਹੜਾ ਇਹ 4-5 ਮੰਜ਼ਲਾ ਨਕਸ਼ਾ ਜਿਹੜਾ ਪਾਸ ਹੋਇਆ ਸੀ, ਸੈਂਕਸ਼ਨ ਹੋਇਆ ਸੀ।
ਅੱਗੇ ਅਸੀਂ ਰੰਧਾਵਾ ਸਾਹਿਬ ਨਾਲ ਗੱਲ ਕਰ ਲਈਏ, ਕਿਉਂਕਿ ਤਾਂ ਅਸੀਂ ਗੱਲ ਕਰਾਂਗੇ, MTP ਉਸ ਵੇਲੇ ਸੀਗੇ ਇਕਬਾਲਪ੍ਰੀਤ ਸਿੰਘ ਰੰਧਾਵਾ, ਉਹਨਾਂ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ?
ਬਿਲਕੁਲ ਗੱਲ ਕਰੋ ਜੀ, ਗੱਲ ਕਰੋ।
ਰੰਧਾਵਾ ਸਾਹਿਬ, ਜਦੋਂ ਤੁਸੀਂ ਅੰਮ੍ਰਿਤਸਰ ਦੇ ਵਿੱਚ MTP ਸੀਗੇ ਤੇ ਇੱਕ ਹੋਟਲ ਬਣ ਰਿਹਾ ਸਵੇਰਾ ਹੋਟਲ, ਜਿਹੜਾ ਕਿ 9-10 ਮੰਜ਼ਲਾ ਬਣਾਤਾ ਗਿਆ, ਜਿਹਨੂੰ ਲੈ ਕੇ ਬੜੀ ਕੰਟਰੋਵਰਸੀ ਚੱਲ ਰਹੀ ਹੈ ਅੱਜਕੱਲ੍ਹ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਇਹ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਨਕਸ਼ੇ ਮੈਨੂਅਲ ਪਾਸ ਕੀਤੇ ਗਏ ਤੇ ਤੁਸੀਂ ਉਹਨੂੰ ਲੈ ਕੇ ਮੇਰਾ ਖਿਆਲ ਤੁਹਾਨੂੰ ਇੱਕ ਜਿਹੜਾ ਸ਼ੋਅ ਕਾਜ਼ ਨੋਟਿਸ ਵੀ ਜਾਰੀ ਹੋਇਆ ਸੀਗਾ।
ਸ਼ੋ ਕਾਜ਼ ਵੀ ਹੋਇਆ। ਹਾਂਜੀ ਹਾਂਜੀ ਹਾਂਜੀ।
ਉਹ ਕੀ ਹੈ ਮੈਟਰ ਸਾਰਾ, ਥੋੜਾ ਦੱਸੋ ਜ਼ਰਾ।
ਮੈਂ ਸਰ, ਮੇਰੀ ਬੇਨਤੀ ਸੁਣੋ ਭੰਡਾਰੀ ਸਾਹਿਬ,
ਹਾਂਜੀ ਜੀ।
ਸਾਡਾ ਸਾਰਾ ਜਿੰਨਾ ਡਿਪਾਰਟਮੈਂਟ ਹੈ ਨਾ, that is online.
ਜੀ।
There is nothing, ਕੋਈ ਚੀਜ਼ ਸੋ ਕਾਲਡ ਆਫਲਾਈਨ ਹੈ ਨਹੀਂ ਕੁਝ ਵੀ।
ਜੀ।
ਠੀਕ ਹੈ ਨਾ? ਜੇ if we provide something, ਜੇ ਕਿਸੇ ਨੂੰ ਹਾਰਡ ਕਾਪੀ ਦਿੰਦੇ ਆ, that is of the ਜਿਹੜੀ ਆਨਲਾਈਨ ਆ ਉਹਦੀ ਕਾਪੀ ਦਿੰਦੇ ਆ।
ਹਾਂ ਜੀ।
ਤੁਸੀਂ ਮੇਰੀ ਗੱਲ ਸਮਝੇ? ਜਿਵੇਂ ਤੁਸੀਂ ਕਹੋ ਕਿ ਆਹ ਮੇਰੀ ਐਪਲੀਕੇਸ਼ਨ ਹੈ, ਆਹ ਮੇਰੀ ਐਪਲੀਕੇਸ਼ਨ ਹੈ, ਤੂੰ ਸਰਟੀਫਾਈ ਕਰਕੇ ਦੇ ਦੇ, ਮੈਂ ਉਹ ਸਰਟੀਫਾਈ ਕਰਕੇ ਦੇ ਸਕਦਾ ਕੋਈ ਵੀ ਰਿਕਾਰਡ ਜਿਹੜਾ ਹੋਵੇ, but there is nothing offline.
ਮੈਂ ਸਮਝ ਗਿਆ, ਜੋ ਕੰਪਿਊਟਰ ਦੇ ਰਿਕਾਰਡ ਬੋਲਦਾ ਹੈ। ਹਾਂਜੀ, ਉਹ ਜੀ। ਜੀ।
ਕੋਈ ਇਹ ਮਤਲਬ ਆਫਲਾਈਨ ਨਾਂ ਦੀ ਕੋਈ ਚੀਜ਼ ਹੈ, ਜੇ NOC ਜਾਰੀ ਹੁੰਦਾ ਤੇ ਉਹ ਵੀ ਆਨਲਾਈਨ ਜਾਰੀ ਹੁੰਦਾ, ਜੇ ਨਕਸ਼ਾ ਪਾਸ ਹੁੰਦਾ ਤਾਂ ਉਹ ਵੀ ਆਨਲਾਈਨ ਜਾਰੀ ਹੁੰਦਾ, ਕੋਈ ਕੰਪਲੀਸ਼ਨ ਜਾਰੀ ਹੁੰਦਾ ਤਾਂ ਉਹ ਵੀ ਆਨਲਾਈਨ ਜਾਰੀ ਹੁੰਦਾ।
ਜੀ। ਜੀ। ਜੀ।
ਜਦੋਂ ਦੀ ਮਤਲਬ ਇਹ ਸਰਕਾਰ ਤੋਂ ਪਹਿਲਾਂ ਤੋਂ ਹੀ ਇਹ ਆਨਲਾਈਨ ਹੈ ਸਾਰਾ।
ਬਿਲਕੁਲ ਠੀਕ ਹੈ।
ਠੀਕ ਹੈ। ਸੋ ਆਹ ਜਿਹੜੀ ਗੱਲ ਤੁਸੀਂ ਪਹਿਲਾ ਸਵਾਲ ਪੁੱਛੋ ਕਿ ਆਫਲਾਈਨ ਕੋਈ ਚੀਜ਼ ਨਹੀਂ ਹੈ।
ਨਹੀਂ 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 ਸਰ, ਮੇਰਾ ਸਵਾਲ ਤੇ ਹਾਂ
ਅੱਛਾ, ਹੁਣ ਮੈਂ ਤੁਹਾਨੂੰ ਦੂਜੇ ਦੀ ਗੱਲ ਤੇ ਆਉਣਾ। ਹੁਣ ਆ ਜਾਓ ਤੁਸੀਂ ਸਵੇਰਾ ਟਰੈਵਲ ਵਾਲੇ ਤੇ।
ਹਾਂ ਹਾਂ।
ਸਵੇਰਾ ਟਰੈਵਲ ਦਾ 4, 4.5 ਮੰਜ਼ਲ ਦਾ ਨਕਸ਼ਾ ਪਾਸ ਹੋਇਆ ਮੇਰੇ ਵੱਲੋਂ।
ਇੱਕ ਮੇਰੇ ਤੋਂ ਦੋ ਨਕਸ਼ੇ ਪਾਸ, ਦੋ ਨਕਸ਼ੇ, ਹਾਂਜੀ, ਦੋ ਨਕਸ਼ੇ ਪਾਸ ਹੋਏ।
ਤੁਸੀਂ ਨਕਸ਼ਾ ਪਾਸ ਕੀਤਾ ਸੀਗਾ ਜੀ? ਤੁਸੀਂ MTP ਸੀਗੇ ਉਦੋਂ ਜੀ?
ਇੱਕ ਨਰਿੰਦਰ ਸ਼ਰਮਾ ਜੀ ਵੱਲੋਂ ਹੋਇਆ ਮੇਰੇ ਤੋਂ ਪਹਿਲਾਂ, ਉਹ ਮੇਰਾ 400 ਕੁਛ ਗਜ ਦਾ ਸੀ, ਜਿਹੜਾ ਮੇਰੇ ਵੱਲੋਂ ਹੋਇਆ ਉਹ 200 ਕੁਛ ਗਜ ਦਾ ਸੀ।
ਹਾਂ ਹਾਂ ਹਾਂ। ਅੱਛਾ, ਦੋਨੋਂ ਕਲੱਬ ਕਰਕੇ ਬਣਾ ਸਕਦੇ ਹਾਂ ਆਪਾਂ ਜੀ? ਪਹਿਲੀ ਇਹ ਵੀ ਸਵਾਲ ਨਾਲ ਹੈ ਜੀ।
ਉਹ ਕਲੱਬ ਤੇ ਉਹ ਕਰ ਸਕਦਾ, ਉਹਦੇ ਵਿੱਚ ਨਹੀਂ ਚਲੋ ਕੋਈ ਪ੍ਰੋਬਲਮ, ਪਰ ਮਤਲਬ ਕਲੱਬ ਜੋ ਨਕਸ਼ਾ ਪਾਸ ਹੈ ਉਹਨੂੰ ਹੀ ਕਲੱਬ ਕਰ ਸਕਦਾ, ਕੋਈ ਹੋਰ ਨਹੀਂ ਕਰ ਸਕਦਾ।
ਓਕੇ, ਠੀਕ ਹੈ।
ਠੀਕ ਹੈ, ਜਿਵੇਂ ਤੁਹਾਡੇ ਦੋ ਪਲਾਟ ਹੋਣ ਤੇ ਤੁਸੀਂ ਇੱਕ ਦਾ ਨਕਸ਼ਾ ਪਾਸ ਕਰਿਆ, ਜੋ ਨਕਸ਼ਾ ਪਾਸ ਹੈ ਉਹਨੂੰ ਜੇ ਤੁਸੀਂ ਚਾਹੋ ਤੇ ਕਲੱਬ ਕਰ ਲਓ, ਬਾਕੀ ਅਦਰ।
ਪਰ ਉਹਦੇ ਵਿੱਚ ਰਸਤਾ ਵੀ ਛੱਡਣਾ ਹੁੰਦਾ ਨਾ ਜੀ ਮੇਰਾ ਖਿਆਲ ਜੇ ਕਲੱਬ ਹੁੰਦੀ।
ਹਾਂ, ਉਹ ਜੋ ਮਤਲਬ ਨਕਸ਼ਾ ਪਾਸ ਹੈ ਉਹ ਡਿਟੋ ਉਹੀ ਬਣਾਉਣਾ ਪਊਗਾ, ਉਹ ਇਹ ਨਹੀਂ ਕਿ ਤੁਸੀਂ ਮਤਲਬ ਉਹਨੂੰ ਇਕੱਠਾ ਕਰਕੇ ਤੇ ਜੋ ਮਰਜ਼ੀ ਬਣਾ ਲਓ।
ਹਾਂ ਜੀ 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 ਜੀ
ਠੀਕ ਹੈ ਜੀ, ਦੋ ਨਕਸ਼ੇ ਪਾਸ ਕੀਤੇ ਗਏ। ਠੀਕ ਹੈ ਜੀ, ਉਹ ਨਕਸ਼ੇ ਪਾਸ ਹੋ ਗਏ, ਆਨਲਾਈਨ ਪਾਸ ਹੋਏ ਇਨਵੈਸਟ ਪੰਜਾਬ ਤੋਂ।
ਜੀ
ਠੀਕ ਹੈ ਜੀ, ਪਾਸ ਹੋ ਗਏ। ਚਲੋ ਅਸੀਂ ਉਸ ਤੋਂ ਬਾਅਦ ਬਦਲ ਗਏ, ਜਦੋਂ ਇਹ ਪਾਸ ਹੋਇਆ ਮਹੀਨੇ ਕੁ ਬਾਅਦ ਮੈਂ ਬਦਲ ਗਿਆ। ਉਦੋਂ ਜਦੋਂ ਇਹ ਨਕਸ਼ਾ ਪਾਸ ਹੋਇਆ, ਉਹ ਕੰਪੀਟੈਂਟ ਅਥਾਰਟੀ ਰਿਸ਼ੀ ਸਾਹਿਬ ਸਨ, ਸਾਡੇ ਕਮਿਸ਼ਨਰ ਸਨ।
ਜੀ
ਠੀਕ ਹੈ ਜੀ, ਉਹਨਾਂ ਦੀ ਪਰਮਿਸ਼ਨ ਲੈ ਕੇ ਉਹ ਜਾਰੀ ਹੋਇਆ ਨਕਸ਼ਾ ਕੇ ਮਤਲਬ ਪਾਸ ਕੀਤਾ ਗਿਆ ਜਿਹੜਾ ਆਨਲਾਈਨ ਹੋਇਆ ਇਨਵੈਸਟ ਪੰਜਾਬ ਤੋਂ।
ਜੀ ਜੀ
ਠੀਕ ਹੈ ਜੀ। ਅੱਛਾ, ਉਹ ਅਸੀਂ ਬਦਲ ਗਏ, ਚਲੋ ਇਹ ਕੰਸਟਰਕਸ਼ਨ ਸਟਾਰਟ ਹੋ ਗਈ, ਉਹ ਕੰਸਟਰਕਸ਼ਨ ਚੱਲਦੀ ਚੱਲਦੀ ਉੱਤੇ ਜਾਣੀ ਸ਼ੁਰੂ ਹੋ ਗਈ।
ਹਾਂ
ਮੈਂ ਇਹਨਾਂ ਨੂੰ ਰਿਪੀਟਡਲੀ ਮਤਲਬ ਜਿਹਨੂੰ ਕਹਿੰਦੇ ਨਾ ਰੌਲਾ ਪਾਇਆ ਕਿ ਇਹ ਜ਼ਿਆਦਾ ਐਕਸੈਸ 'ਚ ਜਾ ਰਹੀ ਹੈ, ਤੁਸੀਂ ਯਾਰ ਉਹਨੂੰ ਸਮਝਾਓ, ਉਹਨੂੰ ਕਹੋ ਇਹ ਗਲਤ ਹੈ।
ਜੀ।
ਅੱਛਾ, ਉਹ ਇਹਨਾਂ ਨੇ ਸਮਝਾਉਣਾ ਤਾਂ ਉਹਨੂੰ ਕੀ ਸੀ, ਉਹਨੂੰ ਜਾ ਕੇ ਉਲਟਾ ਕਹਿ ਤਾ ਕਿ ਇਹ ਸ਼ਿਕਾਇਤਾਂ ਕਰਦਾ।
ਵੀ ਇਕਬਾਲ ਪ੍ਰੀਤ ਰੰਧਾਵਾ ਸ਼ਿਕਾਇਤਾਂ ਕਰ ਰਿਹਾ, ਠੀਕ ਹੈ।
ਠੀਕ ਹੈ, ਆ ਹੁਣ ਤੁਹਾਨੂੰ ਇਸ ਤੋਂ ਅੱਗੇ
ਉਹ ਕੌਣ ਲੋਕ ਨੇ ਜਿਹੜੇ ਤੁਹਾਡੇ ਵਰਗਾ ਕਹਿੰਦੇ ਸੀਗੇ ਜੀ?
ਜਿਹੜੇ ਵੀ ਉਸ ਟਾਈਮ ਤੇ ਫੀਲਡ ਦੇ ਵਿੱਚ ਮੌਜੂਦ ਸਨ, ਜੋ ਵੀ ਕੰਸਰਨਡ ਹੈ,
ਓਕੇ, ਮਤਲਬ ਤੁਹਾਡਾ ਸਬਆਰਡੀਨੇਟ ਜਾਂ ਤੁਹਾਡੇ ਕੁਲੀਗਸ ਜਿਹੜੇ ਵੀ ਸੀਗੇ।
ਜਿਹੜੇ ਜਿਹੜੇ ਉਦੋਂ ਮੌਜੂਦ ਸਨ, ਜਿਹੜੇ
ਅੱਛਾ ਜੀ, ਇਹ 2022 ਚ ਜੀ,
ਜਿਨ੍ਹਾਂ ਦਾ ਕੰਮ ਸੀ ਉਸ ਬਿਲਡਿੰਗ ਨੂੰ ਸੁਪਰਵਾਈਜ਼ ਕਰਨਾ ਜਾਂ ਮੋਨੀਟਰ ਕਰਨਾ।
ਜਿਹਨੂੰ ਮਤਲਬ ਜਿਹਨੂੰ ਅਕੋਰਡਿੰਗ ਟੂ ਨੋਰਮਸ ਜਿਹਨੂੰ ਬਣਵਾਉਣਾ ਜਿਹਨਾਂ ਦਾ ਕੰਮ ਸੀ, ਉਹ ਉਲਟਾ ਮਤਲਬ ਜੀ
ਹਾਂ। ਅੱਛਾ, ਮੈਂ ਉਹਨਾਂ ਨੂੰ ਦੱਸਿਆ ਵੀ ਇਹਦਾ 4 4.5 ਮੰਜ਼ਿਲ ਦਾ ਪਾਸ ਹੈ, ਤੁਸੀਂ ਇਨਵੈਸਟ ਪੰਜਾਬ ਦੇ ਵਿੱਚੋਂ ਕੱਢ ਲਓ ਰਿਕਾਰਡ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ।
ਜੀ।
ਪਰ ਨੋ ਬਾਡੀ ਬੋਦਰਡ, ਉਹਨਾਂ ਨੇ ਕੁਛ ਨਹੀਂ, ਸਗੋਂ ਉਹਨੂੰ ਜਾ ਕੇ ਕਹਿ ਤਾ ਕਿ ਸ਼ਿਕਾਇਤਾਂ ਕਰਦਾ। ਹੁਣ ਤੁਹਾਨੂੰ ਇਹ ਤੋਂ ਅੱਗੇ ਪਤਾ ਹੀ ਹੈ ਵੀ ਉਹ ਕੀ ਸ਼ਿਕਾਇਤਾਂ ਵਾਲੇ ਨਾਲ ਕੀ ਇਹਨਾਂ ਦਾ ਹੁੰਦਾ।
ਮਤਲਬ ਫਿਰ ਇਹਦਾ ਮਤਲਬ ਇਹ ਜੀ, ਮਤਲਬ ਉਹ ਪੈਸੇ ਲਏ ਹੁੰਦੇ ਜੀ, ਸਿੰਪਲ ਗੱਲ ਹੈ ਜੀ, ਉਹਦੇ ਚ ਦੇਖੋ ਉਹ ਦਾਇਰੇ ਹੀ ਨਹੀਂ ਰੰਧਾਵਾ ਸਾਹਿਬ।
ਆਹੋ ਵੀ ਉਹ ਵੀ ਜਿਵੇਂ ਉਹਨੇ ਸੋਚਿਆ ਵੀ ਇਹ ਮਤਲਬ ਗਲਤ ਤਰੀਕੇ ਲਈ ਸ਼ਿਕਾਇਤ ਕਰ, ਚਲੋ ਉਹਨੇ ਮੈਨੂੰ ਕੀਤਾ, ਮੈਂ ਕਿਹਾ ਭਾਈ ਇਹੋ ਜਿਹੀ ਕੋਈ ਗੱਲ ਨਹੀਂ, ਪਰ ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਗਿਆ, ਇਹਨਾਂ ਨੇ ਉਲਟਾ ਮੈਸੇਜ ਇਹੋ ਜਿਹਾ ਉਹਨੂੰ ਦੇਣਾ ਸ਼ੁਰੂ ਕਰ। ਚਲੋ ਮੈਂ ਕਿਹਾ ਪਤਾ ਨਹੀਂ ਇਹਨਾਂ ਦੀ ਹੁਣ ਇਹਨਾਂ ਦੀ ਮਰਜ਼ੀ ਨਹੀਂ ਇਹ ਗੱਲ ਕਰਨ ਦੀ।
ਹਾਂ
ਉਹ ਜੀ ਉਹ 8-9 ਮੰਜ਼ਲਾਂ ਜਿੰਨੀਆਂ ਵੀ ਉਹ ਕਰਕੇ ਬਣਾ ਗਿਆ।
ਜੀ ਜੀ।
ਠੀਕ ਹੈ ਜੀ। ਅੱਛਾ, ਇਹਨਾਂ ਮਤਲਬ ਮੇਰੇ ਕਹਿਣ ਦੇ ਦੱਸਣ ਦੇ ਬਾਵਜੂਦ ਕਿ ਤੁਸੀਂ ਆਪਣੇ ਰਿਕਾਰਡ ਵਿੱਚ ਵੇਖੋ ਯਾਰ, ਨਹੀਂ ਅਸੀਂ ਉਹਦੇ ਕੋਲ ਲੈ ਰਹੇ ਹਾਂ।
ਤੁਸੀਂ ਜਿਹੜੀ ਰੰਧਾਵਾ ਸਾਹਿਬ ਜਿਹੜੀ ਤੁਸੀਂ ਚਿੱਠੀ ਵੀ ਲਿਖੀ ਹੈ ਨਾ ਰੰਧਾਵਾ ਸਾਹਿਬ, ਤੁਸੀਂ ਇਹ ਲਿਖਿਆ ਕਿ ਮੈਂ ਜ਼ਬਾਨੀ ਕਿਹਾ ਨਾ, ਕਿਆ ਤੁਸੀਂ ਕੋਈ ਲਿਖਤੀ ਵੀ ਕਿਹਾ ਜੀ ਕਿਸੇ ਨੂੰ
ਹਾਂ, ਨਾ ਨਾ, ਮੈਂ ਜ਼ਬਾਨੀ ਮਤਲਬ ਮੈਂ ਤਾਂ ਕਹਿਣ ਡਿਆ ਆਈਡੀ ਦੇ ਵਿੱਚ ਤੁਹਾਡੇ ਪਿਆ ਜ਼ਬਾਨ, ਮਤਲਬ ਮੈਂ ਇੱਕ ਚੀਜ਼ ਤੇ ਮੈਂ ਤਾਂ ਕਹਾਂ ਵੀ ਜੇ ਹੈ ਨਹੀਂ ਉਹਦੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਆਈਡੀ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਵਿੱਚ ਬੋਲਣ ਡਿਆ ਉਹ ਨਕਸ਼ਾ।
ਵੀ ਇਹ ਨਕਸ਼ਾ 4 ਮੰਜ਼ਿਲਾ ਪਾਸ ਹੈ, ਠੀਕ ਹੈ।
ਠੀਕ ਹੈ, ਫਿਰ ਇਹਨਾਂ ਨੇ ਉਹਨਾਂ ਨੂੰ ਗਲਤ ਗਾਈਡ ਕੀਤਾ ਜੀ ਕਿ ਉਹ ਅੰਡਰ ਪ੍ਰੋਸੈਸ ਹੈ, ਇਹ ਫਲਾਣ ਜਿਹੜਾ ਸ਼ੋਅ ਕਾਜ਼ ਸਾਨੂੰ ਜਾਰੀ ਹੋਇਆ ਉਹਦੇ ਵਿੱਚ ਪਹਿਲਾਂ ਲਿਖ ਰਹੇ ਕਿ ਅੰਡਰ ਪ੍ਰੋਸੈਸ ਹੈ, ਜਦੋਂ ਕਿ ਨਕਸ਼ਾ ਪਾਸ ਹੈ, ਅਸੀਂ ਸੈਂਕਸ਼ਨ ਸਰਟੀਫਿਕੇਟ ਉਹਦੇ ਜਾਰੀ ਕੀਤੇ।
ਜੀ।
ਠੀਕ ਹੈ ਨਾ ਜੀ? ਅੱਛਾ, ਉਹ
ਅੱਛਾ, ਮਤਲਬ ਇਹ ਲੋਕ ਗੁੰਮਰਾਹ ਕਰਦੇ ਰਹੇ ਆਪਣੇ ਹੀ ਅਫਸਰਾਂ ਨੂੰ।
ਤੁਸੀਂ ਹੁਣ ਮੇਰੀ ਗੱਲ ਸੁਣੋ, ਮਤਲਬ ਮੈਂ ਕੋਈ ਗਲਤ ਕੰਮ ਕਰਨ ਲਈ ਉਹਦਾ ਹੋਰ ਬਣਾਈ ਜਾਵਾਂ ਜੀ ਕਿ ਇਹਦਾ ਜੀ ਅੰਡਰ ਪ੍ਰੋਸੈਸ ਹੈ, ਫਲਾਣ ਹੈ, ਮਤਲਬ
ਮਤਲਬ ਇਹ ਤੇ ਦੇਖੋ ਰੰਧਾਵਾ ਸਾਹਿਬ, ਸਿੰਪਲ ਸਿੰਪਲ ਆ ਜੀ ਵੀ ਅਸੀਂ ਜੇ ਕਿਸੇ ਨੂੰ ਨਕਸ਼ੇ ਤੋਂ ਬਗੈਰ ਉਸਾਰੀ ਕਰਨ ਦਿੰਦੇ ਆ ਤੇ ਉਹਦੇ ਕੋਲ ਪੈਸੇ ਲੈਂਦੇ ਆ ਜੀ।
ਹਾਂਜੀ।
ਇਹ ਤੇ ਦੇਖੋ ਇਹਦੇ ਚ ਹੋਰ ਕੋਈ ਇੰਟਰਸਟ ਸਾਡਾ ਹੈਗਾ ਹੀ ਨਹੀਂ। ਜੇ ਆਪਣੀ ਅਸੀਂ ਜੇਬ ਗਰਮ ਨਹੀਂ ਕਰਦੇ ਤੇ ਅਸੀਂ ਕਿਸੇ ਨੂੰ ਗਲਤ ਕੰਮ ਕਿਉਂ ਕਰਨ ਦਿਆਂਗੇ ਜੀ?
ਉਹ ਹੁਣ ਭੰਡਾਰੀ ਸਾਹਿਬ, ਉਹ ਤਾਂ ਮਤਲਬ ਚਲੋ ਮੈਂ ਉਸ ਡਿਪਾਰਟਮੈਂਟ 'ਚ, ਮੈਂ ਹੁਣ ਇਹੋ ਜਿਹੀ ਗੱਲ ਤੇ ਕੀ ਕਵਾਂ, ਪਰ ਮਤਲਬ ਤੁਸੀਂ ਜੋ ਵੀ ਸਮਝ ਲਓ ਵੀ ਆਹ ਕੁਛ, ਮਤਲਬ ਮੈਂ ਆਪਣੇ ਵੱਲੋਂ ਇਹਨਾਂ ਨੂੰ ਗਾਈਡ ਕਰਦਾ ਰਿਹਾ ਕਿ ਆਹ ਸਾਡੇ ਵੱਲੋਂ ਪਾਸ ਹੈ, ਤੁਸੀਂ ਹੁਣ ਚੈੱਕ।
ਪਰ ਇਹਨਾਂ ਨੇ ਰੰਧਾਵਾ ਸਾਹਿਬ ਤੁਹਾਡੇ ਤੇ ਹੀ ਪਾਤੀ ਸਾਰੀ ਗੱਲ ਜੀ ਵੀ।
ਅੱਛਾ, ਉਹ ਜਦੋਂ ਸਾਰਾ ਕੁਝ ਬਣ ਬੁਣ ਗਿਆ, ਉਹ 11 ਮੰਜ਼ਿਲ 10 ਮੰਜ਼ਿਲ ਜੋ ਵੀ, ਤੇ ਫਿਰ ਇਹਨਾਂ ਨੇ ਜੀ ਇੱਕ ਨਵਾਂ ਨਕਸ਼ਾ ਲੈ ਆਂਦਾ ਜੀ, ਆ ਜੀ ਇੱਕ ਨਕਸ਼ਾ ਜਾਰੀ ਕੀਤਾ ਗਿਆ ਜੀ, ਉਹ ਸਾਈਨ ਹੋਏ ਜੀ ਮੇਰੇ ਜੀ, ਉਹ ਜਾਲੀ ਸਾਈਨ ਨੇ।
ਹਾਂਜੀ ਹਾਂਜੀ ਹਾਂਜੀ।
ਮੈਂ ਤੇ ਰੌਲਾ ਪਾਉਣ ਡਿਆ, ਉਹਦੀ ਫੋਰੈਂਸਿਕ ਜਾਂਚ ਕਰਾਓ ਯਾਰ, ਮੈਨੂੰ ਫਾਈਲ ਲਾ ਦਿਓ ਜੇ ਮੇਰੇ ਸਾਈਨ ਨੇ।
ਓਕੇ, ਮਤਲਬ ਜਾਲੀ ਸਾਈਨਾਂ ਦਾ ਖੇਡ ਤੁਹਾਡੇ ਡਿਪਾਰਟਮੈਂਟ 'ਚ ਵੀ ਚੱਲਦਾ ਹੈ। ਇਹ ਵੇਖੋ ਕਿੱਡੇ ਤਾਕਤਵਰ ਨੇ ਫਿਰ ਇਹ ਜਿਹੜੇ ਮਠਾਧੀਸ਼ ਬੈਠੇ ਹੋਏ ਇੱਥੇ ਰੰਧਾਵਾ ਸਾਹਿਬ।
ਮੈਂ ਪਰ ਤੁਸੀਂ ਵੇਖੋ ਨਾ, ਇੱਕ ਤੁਸੀਂ ਆਪਣੀ ਗਲਤੀ ਨੂੰ ਲੁਕਾਉਣ ਲਈ ਤੁਸੀਂ ਹੋਰ ਲੋਕਾਂ ਦੇ ਉੱਤੇ ਸੁੱਟੀ ਜਾਣ ਡਏ ਜੇ, ਤੇ ਮਤਲਬ ਇੱਕ 300 ਕਿਲੋਮੀਟਰ ਦੂਰ ਇੱਕ ਬੰਦਾ ਪੋਸਟਡ ਆ, ਉਹਦੇ ਜਾਲੀ ਸਾਈਨ ਮਾਰ ਕੇ ਤੁਸੀਂ ਸਾਰਾ ਕੁਝ ਉਹਦੇ ਉੱਤੇ ਲਾਈ ਜਾ ਰਹੇ, ਜਦੋਂ ਕਿ ਤੁਹਾਡੇ ਰਿਕਾਰਡ 'ਚ ਸਭ ਕੁਝ ਅਵੇਲੇਬਲ ਹੈ।
ਉਹਦੇ ਨਾਲੇ ਇਹ ਰੰਧਾਵਾ ਸਾਹਿਬ ਮੈਨੂੰ ਇਹ ਨਹੀਂ ਸਮਝ ਲੱਗਦੀ, ਇਹ ਕਹਿੰਦੇ ਜੀ ਅਸੀਂ ਰਿਕਾਰਡ ਮੰਗ ਰਹੇ ਹਾਂ, ਉਹਦੇ ਕੋਲੋਂ ਰਿਕਾਰਡ ਮੰਗਿਆ।
ਤੁਸੀਂ ਉਹ ਸਰ ਦੇਖ ਜੇ there is nothing, ਮੈਂ ਫੇਰ ਤੁਹਾਨੂੰ ਕਹਿ ਰਿਹਾ ਕਿ ਸਾਰਾ ਆਨਲਾਈਨ ਹੈ।
ਜੀ
ਤੁਸੀਂ ਅੱਜ ਸ਼ਰਮਾ ਜੀ ਨੂੰ ਪੁੱਛੋਗੇ, ਉਹ ਵੀ ਤੁਹਾਨੂੰ ਇਹੋ ਹੀ ਜਵਾਬ ਦੇਣਗੇ ਕਿ ਕੋਈ ਚੀਜ਼ ਜਿਹੜੀ ਹੈਗੀ ਆ, ਕੋਈ ਫਾਈਲਾਂ ਸ਼ਾਈਲਾਂ ਨਹੀਂ ਹੈਗੀਆਂ।
ਜੀ।
ਇਹ ਤੇ ਤੁਸੀਂ ਗੱਲ ਕਰੋ ਕਿ 1996 'ਚ ਕੋਈ ਹੋਇਆ ਜਾਂ 97, ਇਹ 2022-23 ਦੇ ਵਿੱਚ ਨਕਸ਼ੇ ਪਾਸ ਹੋਣ ਡਏ ਨੇ। ਕਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਕਿ ਆਫਲਾਈਨ ਇਹ ਉਹ ਕੁਝ ਨਹੀਂ ਹੈਗਾ ਆਫਲਾਈਨ ਤੇਰੇ।
ਮਤਲਬ ਕਿਸੇ ਦਾ ਵੀ ਉੱਥੇ ਸਰਚ ਕਰਾਂਗੇ ਸਵੇਰਾ ਟਰੈਵਲਸ ਦਾ ਹੋਟਲ ਤੇ ਸਾਹਮਣੇ ਦਾ ਰਿਕਾਰਡ ਆ ਜਾਣਾ ਜੀ।
ਬਿਲਕੁਲ, ਤੁਸੀਂ ਉਹਦੀ ਪਾਓਗੇ ਤਾਂ ਉਸੇ ਵੇਲੇ ਨਾਲ ਹੀ ਨਿਕਲ ਆਉਣਾ। ਨਾਲੇ ਤੁਸੀਂ ਦੱਸੋ, ਅਸੀਂ ਕੋਈ ਮਤਲਬ ਕੋਈ ਐਵੇਂ ਕਿਵੇਂ ਥੋੜ੍ਹਾ ਹੀ ATP ਆ MTP ਆ, ਸਾਨੂੰ ਨਕਸ਼ਾ ਵੇਖ ਕੇ ਅੱਜ ਤੱਕ 11 ਮੰਜ਼ਿਲ ਦਾ ਕਦੀ ਨਕਸ਼ਾ ਪਾਸ ਹੋਇਆ ਵੇਖਿਆ ਤੁਸੀਂ? ਤੁਸੀਂ ਇੱਕ ਗੱਲ
ਮਤਲਬ ਇਹ ਸਾਰਾ ਦੇ ਸਾਰਾ ਇਹ ਫਿਰ ਸ਼ੜਯੰਤਰ ਜਿਹੜਾ ਹੈ ਜੀ, ਕਨਸਪੀਰੇਸੀ ਕਿੰਨੇ ਰਚੀ ਹੈ ਰੰਧਾਵਾ ਸਾਹਿਬ ਤੁਹਾਡੇ ਮੁਤਾਬਕ?
ਮੈਂ ਤੇ ਸਿਰਫ ਇੱਕੋ ਗੱਲ ਤੁਹਾਨੂੰ ਦੱਸਦਾ ਕਿ ਜਿਹੜੇ ਬੰਦੇ ਦੀ ਰਿਸਪੌਂਸਿਬਿਲਟੀ ਬਣਦੀ ਸੀ ਕਿ ਉਸ ਬਿਲਡਿੰਗ ਨੂੰ ਰੋਕਣਾ ਜਾਂ ਉਹਨੂੰ ਚੈੱਕ ਕਰਨਾ, ਉਹਨੇ ਉਹ ਜ਼ਿੰਮੇਵਾਰੀ ਆਪਣੀ ਇੱਧਰ ਖੁਰਦ-ਬੁਰਦ ਕਰ ਲਈ।
ਜੀ ਜੀ।
ਉਹ ਕਦੀ ਉਹ ਜਾਲੀ ਨਕਸ਼ਿਆਂ ਦਾ ਲਾਤਾ, ਕਦੀ ਕੁਛ ਲਾਤਾ, ਜਦੋਂ ਕਿ ਤੁਹਾਨੂੰ ਰਿਕਾਰਡ ਦਾ ਕੋਈ ਮਤਲਬ ਨਹੀਂ ਕਿ ਰਿਕਾਰਡ ਚਾਹੀਦਾ, ਫਲਾਣ ਚਾਹੀਦਾ ਐਕਸ਼ਨ ਲੈਣ ਲਈ। ਤੁਸੀਂ ਰਿਕਾਰਡ ਤੇ ਤੁਹਾਡੇ ਕੋਲ ਹੈ, ਰਿਕਾਰਡ ਕੱਢੋ ਤੇ ਉਹਨੂੰ।
ਵੈਸੇ ਇੱਕ ਰੰਧਾਵਾ ਸਾਹਿਬ ਮੈਨੂੰ ਇਹ ਵੀ ਨਹੀਂ ਗੱਲ ਸਮਝ ਆਉਂਦੀ ਵੀ ਹਮੇਸ਼ਾ ਡਿਪਾਰਟਮੈਂਟ, ਮੈਂ ਚਲੋ ਇਹ ਤੇ ਇੱਕ ਸਵੇਰਾ ਦੀ ਗੱਲ ਨਹੀਂ ਕਰ ਰਿਹਾ ਮੈਂ, ਉਦੋਂ ਹੀ ਕਿਉਂ ਜਾਗਦਾ ਜਦੋਂ ਉਹਨੂੰ ਉਹ ਕਿਸੇ ਦੀ ਸ਼ਿਕਾਇਤ ਹੁੰਦੀ ਹੈ?
ਮੈਂ ਕਹਿੰਦਾ ਜੀ ਸ਼ਿਕਾਇਤ ਹੁੰਦੀ, ਤੁਸੀਂ ਇੱਕ ਬਿਲਡਿੰਗ ਆਨਗੋਇੰਗ ਚੱਲ ਰਹੀ ਹੈ ਜੀ, ਤੁਸੀਂ ਉਹਨੂੰ ਬੰਦੇ ਨੂੰ ਪੁੱਛ ਰਹੇ ਕਿ ਰਿਕਾਰਡ ਦੇ ਆਪਣਾ ਤੇਰਾ ਨਕਸ਼ਾ ਕੀ ਹੈ।
ਹਾਂਜੀ, ਹਾਂ,
ਤੁਸੀਂ ਆਪਣੇ ਕਰੰਟ ਉਹਦੇ ਨਕਸ਼ੇ ਪਾਸ ਨੇ, ਕੋਈ ਇਹ ਥੋੜ੍ਹੀ ਕਿ ਉੱਥੇ ਕੋਈ 100 ਨਕਸ਼ਾ ਰੋਜ਼ ਦਾ ਪਾਸ ਹੋ ਰਿਹਾ ਇਨਵੈਸਟ ਪੰਜਾਬ 'ਚ, ਮੇਰਾ ਖਿਆਲ ਮਹੀਨੇ ਦੇ 2-4 ਮਸਾਂ ਹੀ ਹੁੰਦੇ ਹੋਣੇ।
ਓਕੇ ਓਕੇ, ਚਲੋ ਇੱਕ ਤਾਂ ਦੇਖੋ ਰੰਧਾਵਾ ਸਾਹਿਬ, ਦੇਖੋ ਹੁਣ ਬਿਲਡਿੰਗ ਗਈ ਉਹ ਬਣ, ਹੁਣ ਜਿਹੜੇ ਬੰਦਿਆਂ ਨੇ ਬਣਾਈ ਉਹ ਤੇ ਆਪਣਾ ਹਿੱਸਾ ਪੱਤੀ ਲੈ ਕੇ ਚੁੱਪ ਹੋ ਗਏ ਤੇ ਗੱਲ ਸੁੱਟੀ ਜਾਂਦੇ ਆ ਇਕਬਾਲਪ੍ਰੀਤ ਸਿੰਘ ਰੰਧਾਵਾ ਤੇ ਵੀ ਇਹਨਾਂ ਨੇ ਇੱਕ ਨਕਸ਼ੇ ਜਾਲੀ, ਜੋ ਕਿਹਾ ਜਾ ਰਿਹਾ।
ਹਾਂ ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਤੁਹਾਨੂੰ ਆਪਣਾ ਪੱਖ ਦੱਸ ਰਿਹਾ।
ਮੈਂ ਸਰ ਮੇਰੀ ਗੱਲ ਤਾਂ ਸੁਣ ਲਓ, ਮੈਂ ਉਹੀ ਸੁਣ ਰਿਹਾ ਨਾ ਜੀ।
ਹਾਂਜੀ ਹਾਂਜੀ,
ਮਤਲਬ ਹੁਣ ਤੁਸੀਂ ਇਹ ਕਹਿ ਰਹੇ ਹੋ ਬਿਲਕੁਲ ਤੁਹਾਡੇ ਸਾਈਨ ਜਿਹੜੇ ਨੇ ਇਹ ਝੂਠੇ ਕੀਤੇ ਗਏ ਨੇ, ਜਦ ਕਿ ਤੁਸੀਂ ਆਪਣੀ ਚਿੱਠੀ ਦੇ ਵਿੱਚ ਵੀ ਲਿਖਿਆ ਕਿ ਮੈਂ ਇਹਨਾਂ ਨੂੰ ਜ਼ੁਬਾਨੀ ਕਈ ਵਾਰੀ ਦੱਸਿਆ ਵੀ ਇਹਦਾ ਨਕਸ਼ਾ ਕਿੰਨਾ ਪਾਸ ਹੈ ਤੇ ਇਹ ਬਣ ਕਿੰਨਾ ਰਿਹਾ। ਬਿਲਕੁਲ ਠੀਕ ਹੈ ਨਾ ਜੀ, ਇਹੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਔਰ ਜੇ ਉਹਦੀ ਜਿਹੜੀ ਜਾਂਚ ਕਰਾਉਣੀ, ਮੈਂ ਨਾਲ ਚੱਲ ਜੂੰਗਾ ਕਿ ਮੇਰੇ ਸਾਈਨ ਉੱਥੇ ਵੈਰੀਫਾਈ ਕਰਾ ਲੈਣ, ਮੇਰੇ ਕੋਲ ਸਾਈਨ ਕਰਾ।
ਚਲੋ ਇੱਕ ਇਹ ਤੇ ਫਿਰ ਇੱਕ ਨਵਾਂ ਮੋੜ ਆ ਗਿਆ ਜੀ ਇਸ ਕੇਸ ਦੇ ਵਿੱਚ ਰੰਧਾਵਾ ਸਾਹਿਬ। ਤੇ ਤੁਸੀਂ ਕਮਿਸ਼ਨਰ ਸਾਹਿਬ ਨੂੰ ਜਵਾਬ ਭੇਜਤਾ ਆਪਣਾ ਜੀ, ਹੈ ਨਾ?
ਹਾਂ, ਮੈਂ ਕਮਿਸ਼ਨਰ ਸਾਹਿਬ ਨੂੰ, ਸੈਕਟਰੀ ਸਾਰਿਆਂ ਨੂੰ ਮੈਂ ਇਹਨਾਂ ਦੀ ਕਾਪੀ ਭੇਜੀ ਹੈ ਕਿ ਫੋਰੈਂਸਿਕ ਤੋਂ ਜਾਂਚ ਕਰਾਓ, ਤੁਸੀਂ ਕਿਉਂ ਇੱਧਰ ਉੱਧਰ ਕਿਸੇ।
ਅੱਛਾ, ਤੇ ਰੰਧਾਵਾ ਸਾਹਿਬ ਚਲੋ ਤੁਹਾਡੇ ਅਕੋਰਡਿੰਗ ਟੂ you, ਤੁਸੀਂ ਵੇਖੋ ਲੰਬਾ ਸਮਾਂ MTP ਰਹੇ ਹੋ ਅੰਮ੍ਰਿਤਸਰ ਦੇ ਵਿੱਚ ਵੀ, ਤੁਹਾਡਾ ਐਕਸਪੀਰੀਅੰਸ ਰਿਹਾ, ਇਹ ਹੋਣਾ ਕੀ ਚਾਹੀਦਾ ਜਿਹਦੇ ਨਾਲ ਸਾਰੀ ਚੀਜ਼ ਜਿਹੜੀ ਹੈ ਉਹ ਸਾਹਮਣੇ ਆ ਸਕੇ, ਹੋਣਾ ਕੀ ਚਾਹੀਦਾ?
ਹਾਂਜੀ, ਦੇਖੋ ਸਰ, ਇੱਕ ਇਲੀਗਲ ਬਿਲਡਿੰਗ ਬਣੀ, ਠੀਕ ਹੈ ਜੀ।
ਜੀ
ਹੁਣ ਉਹ ਜਿਹੜਾ ਓਨਰ ਹੈ ਉਹ ਕਹਿ ਰਿਹਾ ਕਿ ਮੈਨੂੰ ਕਿਸੇ ਨੇ ਕਿਹਾ ਹੀ ਨਹੀਂ ਕਿ ਤੇਰੀ ਇਲੀਗਲ ਬਣ ਰਹੀ ਸੀ, ਮੈਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਤੇ ਨਾ ਮੈਨੂੰ ਕਿਸੇ ਨੇ ਦੱਸਿਆ।
ਜੀ,
ਠੀਕ ਹੈ ਜੀ। ਹੁਣ ਸੋ ਕਾਲ ਜਿਹੜੀ ਗਲਤੀ ਹੈ ਇਹ ਬਣਦੀ ਤਾਂ ਫੀਲਡ ਸਟਾਫ ਦੀ ਹੈ, ਜਿਨ੍ਹਾਂ ਦੀ ਉੱਥੇ ਡਿਊਟੀ ਸੀ ਕਿ ਤੁਸੀਂ ਉਹ ਇੰਨੀ ਵੱਡੀ ਉਹ ਕੁਤਬ ਮੀਨਾਰ ਬਣ ਰਿਹਾ, ਤੁਸੀਂ ਉਹਨੂੰ ਚੈੱਕ ਕਰਦੇ।
ਬਿਲਕੁਲ ਠੀਕ ਹੈ,
ਹੁਣ ਜੇ ਅਸੀਂ ਉਹਦੇ ਤੇ ਵੀ ਇਕੱਲੇ ਤੇ ਸੁੱਟੀ ਜਾਈਏ ਮਾਲਕ ਦੇ, ਤਾਂ ਉਹ ਵੀ ਗੱਲ ਗਲਤ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਕੱਲਾ ਮਾਲਕ ਜ਼ਿੰਮੇਵਾਰ ਨਹੀਂ ਹੈ, ਜ਼ਿੰਮੇਵਾਰ ਉਹ ਅਫਸਰ ਨੇ ਬਿਲਕੁਲ ਜਿਨ੍ਹਾਂ ਨੇ ਆਪਣਾ ਕੰਮ ਠੀਕ ਢੰਗ ਨਾਲ ਨਹੀਂ ਕੀਤਾ, ਤਨਖਾਹ ਤੇ ਸਰਕਾਰ ਕੋਲ ਲਈ ਤੇ ਆਪਣੇ।
ਠੀਕ ਹੈ ਨਾ। ਅਸੀਂ ਉਹ ਸਾਨੂੰ ਤਨਖਾਹ ਮਿਲਦੀ ਇਸੇ ਕੰਮ ਦੀ ਹੈ ਕਿ ਅਗਲੇ ਨੂੰ ਜਾ ਕੇ ਦੱਸੋ ਨਕਸ਼ਾ, ਉਹ ਹੋ ਸਕਦਾ ਉਹਨੂੰ ਨਾ ਪਤਾ ਹੋਵੇ ਵੀ ਕੀ ਹੈ ਨਕਸ਼ੇ 'ਚ, ਅਸੀਂ ਦੱਸ ਸਕਦੇ ਵੀ ਆਹ ਤੇਰਾ ਨਕਸ਼ਾ ਇੰਨਾ ਪਾਸ ਹੈ।
ਨਹੀਂ ਨਹੀਂ ਨਹੀਂ, ਨਹੀਂ ਨਹੀਂ, ਇਹ ਤਾਂ ਰੰਧਾਵਾ ਸਾਹਿਬ ਬੰਦੇ ਅਗਲੇ ਨੂੰ ਪਤਾ ਨਾ ਜੀ ਮੇਰਾ 4 ਮੰਜ਼ਿਲਾ ਪਾਸ ਹੈ ਤੇ ਮੈਂ 11 ਮੰਜ਼ਿਲਾ ਥੋੜ੍ਹੀ ਬਣਾ ਲੂੰਗਾ ਜੀ।
ਉਹਨੂੰ ਮੈਂ ਕਹਿੰਦਾ ਜੀ ਉਹ ਅਗਲਾ ਕਹਿੰਦਾ ਨਾ ਜੀ ਕਿ ਮੈਨੂੰ ਨਹੀਂ, ਪਰ ਮੈਂ ਫੇਰ ਵੀ ਮੈਂ ਕਹਿੰਦਾ ਚਲੋ ਸਾਡੀ ਡਿਊਟੀ ਤੇ ਬਣਦੀ ਨਾ, ਜਾ ਕੇ ਦੱਸੋ ਵੀ ਤੇਰਾ ਇੰਨਾ ਪਾਸ ਹੈ ਬਈ ਤੂੰ ਗਲਤ ਹੈ ਲਈ ਫਿਰਦਾ ਜਾਂ ਗਲਤ ਹੈ।
ਚਲੋ ਚਲੋ ਚਲੋ, ਕੁਛ ਤੁਸੀਂ ਹੋਰ ਇਸ ਮਾਮਲੇ 'ਚ ਕਹਿਣਾ ਚਾਹੋ ਰੰਧਾਵਾ ਸਾਹਿਬ?
ਮੈਂ ਤੇ ਇਹੋ ਹੀ ਕਹੂੰਗਾ ਕਿ ਮਤਲਬ ਸਾਰੇ ਇੱਕ ਬੰਦੇ ਨੂੰ ਪਤਾ ਸੀ 4 4.5 ਜਿੰਨੇ ਵੀ ਬੰਦੇ ਇੱਥੇ ਪੋਸਟਡ ਸਨ ਦੇ ਨੋ ਕਿ 4 4.5 ਦਾ ਇਹ ਜਿਹੜਾ 11 ਮੰਜ਼ਿਲ ਇਹਨਾਂ ਨੇ ਬਣਾਇਆ, ਬਿਲਕੁਲ ਇਹਨਾਂ ਨੇ ਨੈਗਲੀਜੈਂਸ ਕੀਤੀ ਹੈ।
ਮਤਲਬ ਮੈਂ ਤੇ ਫਿਰ ਇਸ ਜਿਹੜੀ ਗੱਲਬਾਤ ਤੋਂ ਇਸ ਨਤੀਜੇ ਤੇ ਪਹੁੰਚਿਆ, ਜਿਹੜਾ ਵੀ ਬੰਦਾ ਉੱਥੇ ਜਾਂਦਾ ਰਿਹਾ ਜਿਹਦਾ ਕੰਮ ਸੀਗਾ ਇਸ ਨੂੰ ਰੋਕਣਾ, ਉਹ ਜਾਂਦਾ ਰਿਹਾ ਤੇ ਇਹ ਮਾਲਕ ਆਪਣੀਆਂ ਮੰਜ਼ਿਲਾਂ ਪਾਉਂਦਾ ਰਿਹਾ ਤੇ ਉਹ ਜਾ ਕੇ ਇਸ ਕੋਲੋਂ ਆਪਣੀ ਫੀਸ, ਆਪਣੇ ਪੈਸੇ ਰਿਸ਼ਵਤ ਲੈ ਕੇ ਜੇਬ 'ਚ ਪਾਉਂਦਾ ਰਿਹਾ।
ਹਾਂਜੀ,
ਇਹ ਮੇਰਾ ਕਨਕਲੂਜਨ ਹੈ, ਮੇਰਾ ਮੰਨਣਾ ਹੈ।
ਬਿਲਕੁਲ ਆਪਣੀ ਡਿਊਟੀ ਨਹੀਂ ਨਿਭਾਉਂਦਾ ਰਿਹਾ।
ਚਲੋ ਧੰਨਵਾਦ ਰੰਧਾਵਾ ਸਾਹਿਬ ਸਾਡੇ ਨਾਲ ਗੱਲ ਕਰਨ ਵਾਸਤੇ, ਧੰਨਵਾਦ ਧੰਨਵਾਦ।
Thank you sir, thank.
ਤੁਸੀਂ ਸੁਣ ਹੀ ਲਿਆ, ਇਕਬਾਲਪ੍ਰੀਤ ਸਿੰਘ ਰੰਧਾਵਾ ਨੇ ਸਾਰੇ ਕਾਲੇ ਚਿੱਠੇ ਡਿਪਾਰਟਮੈਂਟ ਦੇ ਖੋਲ ਕੇ ਰੱਖ ਦਿੱਤੇ ਨੇ। ਰਕੇਸ਼ ਜੀ, ਤੁਹਾਡਾ ਇਹਦੇ ਤੇ ਕੀ ਮੰਨਣਾ ਹੈ? ਦੇਖੋ, ਇਹ ਕਹਿੰਦੇ ਵੀ ਦਾਲ 'ਚ ਕਾਲਾ ਨਹੀਂ, ਦਾਲ ਹੀ ਕਾਲੀ ਹੈ।
ਦਾਲ ਹੀ ਕਾਲੀ ਆ। ਇਹ ਵੀ ਅਸੀਂ ਕੱਲ ਵੀ ਇਹ ਗੱਲ ਕੱਢੀ ਸਿੱਟਾ ਕੱਢਦੇ ਹਾਂ ਵੀ ਇਹ ਵਿਭਾਗ ਦੇ ਡਿਪਾਰਟਮੈਂਟ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾ ਐਡਾ ਵੱਡਾ ਕੁਤਬ ਮਨਾਰ ਖੜਾ ਨਹੀਂ ਹੋ ਸਕਦਾ, ਜਿਹੜਾ ਰੰਧਾਵਾ ਸਾਹਿਬ ਕਹਿ ਰਹੇ ਵੀ ਐਡਾ ਕੁਤਬ ਮਨਾਰ ਖੜਾ ਹੋ ਗਿਆ ਤੇ ਅਧਿਕਾਰੀ ਵਹਿੰਦੇ ਰਹੇ, ਆਂਦੇ ਵੀ ਅਫਸਰਾਂ ਨੂੰ ਗੁੰਮਰਾਹ ਕਰਦੇ ਰਹੇ ਵੀ ਇਹਦੇ ਸੈਂਕਸ਼ਨ ਪਲਾਨ ਹੋਣਾ ਜੀ, ਇਹਦੇ ਸੈਂਕਸ਼ਨ ਅਧੀਨ ਹੈ ਜੀ।
ਜੀ।
ਉਹ ਆਂਦੇ ਵੀ ਤੀ ਉਹਨੂੰ ਕੋਲ ਰਿਕਾਰਡ ਮੰਗਦੇ ਰਹੇ, ਇੱਕ ਦੂਜੇ ਕੋਲ ਮੰਗਦੇ ਰਹੇ, ਵਿਜੀਲੈਂਸ ਦੇ ਇਨਕੁਆਇਰੀ ਆਈ ਤੇ ਉਹਨੂੰ ਗੁੰਮਰਾਹ ਕਰਦੇ ਰਹੇ, ਤੇ ਤੁਸੀਂ ਆਪਣਾ ਆਪਣਾ ਰਿਕਾਰਡ ਕਿਉਂ ਨਹੀਂ ਫੋਲਿਆ ਵੀ ਤੁਹਾਡੇ ਤੇ ਆਨਲਾਈਨ ਸਾਰਾ ਰਿਕਾਰਡ ਹੀ ਆਂਦੇ, ਸਰਕਾਰ ਆਉਣ ਤੋਂ ਪਹਿਲਾਂ ਦਾ ਹੀ ਰਿਕਾਰਡ ਆਨਲਾਈਨ ਹੋ ਗਿਆ ਸੀ, ਇਹ ਨਕਸ਼ੇ ਆਨਲਾਈਨ ਪਾਸ, ਤਾਂ ਤੇ ਮੈਨੂੰ ਨਕਸ਼ਾ ਕਿੱਦਾਂ ਦੇ ਦੇਣਾ ਸੀ?
ਜੀ।
ਉਹ ਆਂਦੇ ਵੀ ਜਿਹੜੇ ਫੀਲਡ ਸਟਾਫ ਉਹਦੀ ਜ਼ਿੰਮੇਵਾਰੀ ਬਣਦੀ ਇਹਨੂੰ ਰੋਕਣਾ। ਆਂਦੇ ਮੈਂ ਸਮੇਂ ਸਮੇਂ ਸਿਰ ਇਹਨਾਂ ਨੂੰ ਜ਼ਬਾਨੀ ਅਗਾਹ ਕਰਦਾ ਰਿਹਾ ਵੀ ਆਹ ਵੇਖੋ ਕੁਤਬ ਮਨਾਰ ਬਣੀ ਜਾਣ ਡਿਆ, ਇਹਨੂੰ ਰੋਕੋ, ਇਹਨੂੰ ਰੋਕੋ।
ਕਿ ਜੀ ਉਹਨਾਂ ਨੇ ਇੱਕ ਹੋਰ ਬੜੀ ਵੱਡੀ ਗੱਲ ਕਹੀ, ਕਹਿੰਦੇ ਵੀ ਮੇਰੇ ਜਾਲੀ ਸਾਈਨ ਕੀਤੇ ਗਏ ਨੇ। ਤੁਸੀਂ ਦੇਖੋ, ਇਹ ਬਹੁਤ ਵੱਡਾ ਸ਼ਡਯੰਤਰ ਹੈ। ਇਹਦਾ ਮਤਲਬ ਇਹ ਇਕੱਲਾ ਹੀ ਸਵੇਰਾ ਹੋਟਲ ਹੀ ਨਹੀਂ ਹੋਏਗਾ ਜਿਹਦੇ ਜਾਲੀ ਸਾਈਨ ਕੀਤੇ ਗਏ, ਉੱਥੇ ਤੇ ਬਹੁਤ ਸਾਰਾ ਆਵਾ ਹੀ ਉੱਤੇ ਹੈ।
ਵੇਖੋ, ਤਹਿਸੀਲਦਾਰ ਰੋਂਦੇ ਆ ਵੀ ਜਾਲੀ ਐਨਓਸੀ ਆਉਂਦੀਆਂ, ਜਾਲੀ ਸਾਈਨ ਹੋ ਕੇ ਐਨਓਸੀ ਆਉਂਦੇ ਆ। ਇਹ ਵਿਭਾਗ ਦੇ ਤੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਨਾ ਕੋਈ ਪੁਲਿਸ ਕਾਰਵਾਈ ਕਰਦੀ ਆ। ਕਿੰਨੇ ਕੁ ਤੇ ਕਾਰਵਾਈ ਕੀਤੀ ਆ? ਹੁਣ ਤੇ ਵਿਜੀਲੈਂਸ ਨੂੰ ਚਾਹੀਦਾ ਵੀ ਰੰਧਾਵਾ ਸਾਹਿਬ ਦੇ ਬਿਆਨ ਲੈਣ ਤੇ ਕੇਸ ਰਜਿਸਟਰਡ ਕਰ ਦੇਣ। ਜਿੱਦਾਂ ਸੈਕਟਰੀ ਸਾਹਿਬ ਨੇ ਕਹਿੰਦੇ ਕੇਸ ਰਜਿਸਟਰਡ ਕਰੋ, ਉਹਨਾਂ ਅਧਿਕਾਰੀਆਂ ਦੇ ਵੀ ਕਰੋ ਜਿਨ੍ਹਾਂ ਬਣਾਇਆ, ਜਿਨ੍ਹਾਂ ਜਾਲੀ ਸਾਈਨ ਉਹਨਾਂ ਦੇ ਰੰਧਾਵਾ ਸਾਹਿਬ ਦੇ ਕਰਕੇ ਤੇ ਮੈਨੂਅਲ ਨਕਸ਼ਾ ਦਿੱਤਾ। ਉਹ ਆਂਦੇ ਵੀ ਰਿਕਾਰਡ ਤਾਂ ਹੈਗਾ ਹੀ ਸਾਰਾ ਆਨਲਾਈਨ ਤੇ ਮੈਨੂਅਲ ਮੇਰੇ ਸਾਈਨ ਕੋ ਕੀਤੇ। ਉਹ ਬੜੀ ਵਧੀਆ ਕਹਿੰਦੇ ਫੋਰੈਂਸਿਕ ਜਾਂਚ ਕਰਾਓ, ਹੈਂਡ ਰਿਟਨ ਐਕਸਪਰਟ ਕੋ ਮੈਨੂੰ ਵੀ ਲੈ ਜਾਓ, ਆਂਦੇ ਨਾਲ ਮੇਰੇ ਵੀ ਸਾਈਨ ਕਰਾਓ ਤੇ ਉਹਦੇ ਵੀ ਕਰਾਓ, ਤੇ ਜੇ ਮੈਂ ਕੋਈ ਕੀਤਾ ਤੇ ਆਂਦੇ ਮੈਨੂੰ ਸੂਲੀ ਤੇ ਟੰਗ ਦਿਓ, ਫਾਹੀ ਲਾ ਦਿਓ।
ਜੀ।
ਨਹੀਂ ਤੇ ਜਿਨ੍ਹਾਂ ਨੇ ਜਾਲੀ ਸਾਈਨ ਕੀਤੇ ਆ ਬਚਣ ਵਾਸਤੇ ਆਪਣੀ, ਜਿਨ੍ਹਾਂ ਬੰਦਿਆਂ ਦੀ ਰਿਸਪੌਂਸਿਬਿਲਟੀ ਹੀ ਇਹ ਕੰਮ ਨੂੰ ਰੋਕਣਾ, ਫੀਲਡ ਸਟਾਫ ਦੀ, ਉੱਥੇ ਇੰਸਪੈਕਟਰਾਂ ਦੀ ਜਾਂ ATP ਦੀ, ਜਿਨ੍ਹਾਂ ਨਹੀਂ ਰੋਕਿਆ, ਜਿਨ੍ਹਾਂ ਨੂੰ ਬਣਾਈ ਗਿਆ ਹੈ, ਤੇ ਉਹਨਾਂ ਨੇ ਆਂਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਬਚਣ ਵਾਸਤੇ ਤੇ ਮੇਰੇ ਤੇ ਸਾਰੇ ਝੂਠੇ ਆਰੋਪ ਲਾਤੇ। ਆਂਦੇ ਵੀ ਮੈਂ ਬੈਠਾ 300 ਕਿਲੋ ਦੂਰ ਹੋਣਾ, ਕਿਹਾ ਵੀ ਇਹਨੂੰ ਕਿਹੜਾ ਪਤਾ ਲੱਗਣਾ, ਇੱਥੇ ਲਾ ਦਿਓ। ਉਹ ਆਂਦੇ ਵੀ ਜਦੋਂ ਜਦੋਂ ਮੈਂ ਇਹਨਾਂ ਨੂੰ ਅਗਾਹ ਕਰਦਾ ਹਾਂ ਵੀ ਆਹ ਵੇਖੋ ਕੁਤਬ ਮਨਾਰ ਬਣਨ ਡਿਆ ਜੇ, ਆਂਦੇ ਕਿ ਜਾ ਕੇ ਹੋਟਲ ਮਾਲਕ ਨੂੰ ਚੁੱਕ ਦਿੰਦੇ ਵੀ ਰੰਧਾਵਾ ਤੇਰੀਆਂ ਸ਼ਿਕਾਇਤਾਂ ਕਰਦਾ। ਉਹਨਾਂ ਦੇ ਇੱਥੋਂ ਤੱਕ ਘੁੱਟੇ ਲਫ਼ਜ਼ਾਂ 'ਚ ਕਿਹਾ ਵੀ ਇਹਨਾਂ ਨੇ ਆ ਸ਼ਿਕਾਇਤਾਂ ਕਰਨ ਵਾਲੇ ਆਪਣੇ ਬੰਦੇ ਰੱਖੇ ਹੁੰਦੇ ਆ। ਜਿੱਦਾਂ ਲੋਕ ਆਰੋਪ ਲਾਉਂਦੇ ਆ, ਆਪ ਹੀ ਸ਼ਿਕਾਇਤ ਕਰਾਉਂਦੇ ਆ, ਆਪ ਹੀ ਸੌਦਾ ਕਰਾਉਂਦੇ ਆ, ਕੁਝ ਪੈਸੇ ਉਹਨੂੰ ਦਵਾਉਂਦੇ ਆ, ਕੁਝ ਆਪ ਲੈ ਲੈਂਦੇ ਆ।
ਜੀ।
ਜਿੱਦਾਂ ਅਸੀਂ ਗੱਲ ਕੀਤੀ ਸੀ ਆ ਸ਼ਿਵਾਲੇ ਦੇ ਕੋਲ ਰਾਇਲ ਪੈਲਸ ਦੇ ਨਾਲ ਬਣਨ ਡਿਆ, ਉਹ ਰਾਤ ਨੂੰ ਇੱਕ ਇੰਸਪੈਕਟਰ ਖਲੋ ਕੇ ਬਾਣ ਡਿਆ ਤੇ ਉਹ ਸਕੂਟਰੀ ਵਾਲੇ ਠੇਕੇਦਾਰ ਨੇ ਜਾ ਕੇ ਰੌਲਾ ਪਾਤਾ।
ਕਿ ਜੀ ਇੱਥੋਂ ਇੱਕ ਹੋਰ ਯਾਦ ਆ ਗਿਆ ਮੈਨੂੰ। ਤੁਸੀਂ ਦੇਖੋ, ਕੁਝ ਦਿਨ ਪਹਿਲੇ ਇੱਕ ਪ੍ਰਾਈਵੇਟ ਕਰਿੰਦਾ ਫੜਿਆ ਗਿਆ, ਵਿਜੀਲੈਂਸ ਨੇ ਫੜਿਆ ਉਹਨੂੰ ਪੈਸੇ, ਉਹਦਾ ਵੀ MTP department ਦੇ ਵਿੱਚ ਕਿਹੜੇ ਲੋਕਾਂ ਦੇ ਨਾਲ ਸੰਗਠਨ ਹੈ। ਦੇਖੋ, ਮੈਂ ਕੱਲ ਗੱਲ ਕੀਤੀ ਸੀ ACP ਜਿਹੜੇ ਨੇ ਉਹਨਾਂ ਦੇ ਨਾਲ, ਕਹਿੰਦੇ ਮੈਂ ਜਾਂਚ ਜਾਰੀ ਹੈ, ਅੱਜ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ SSP ਸਾਹਿਬ ਦੇ ਨਾਲ ਵੀ, ਗੁਰਸੇਵਕ ਸਿੰਘ ਬਰਾੜ ਦੇ ਨਾਲ ਵੀ, ਇਹ ਕਿਸ ਤਰ੍ਹਾਂ ਦੇਖੋ ਜਾਲੀ ਨਕਸ਼ਿਆਂ ਦਾ ਧੰਦਾ, ਜਾਲੀ ਦਸਤਾਵੇਜ਼ਾਂ ਦਾ ਧੰਦਾ ਇਹ ਉੱਥੇ ਚੱਲ ਰਿਹਾ। ਤੇ ਫਿਰ ਫਰਕ ਤੇ ਕਿ ਜੀ ਸਮਝ ਤੋਂ ਇਹ ਪਰੇ ਵੀ ਕਾਹਦਾ ਬਦਲਾਵ, ਬਦਲਾਵ ਵਾਲੀ ਸਰਕਾਰ ਹੈ ਪੰਜਾਬ ਦੇ ਵਿੱਚ।
ਬਿਲਕੁਲ ਕੋਈ ਬਦਲਾਵ ਨਹੀਂ, ਠੱਗੀ ਵੱਧ ਗਈ ਆ। ਤੁਹਾਨੂੰ ਜਿਹੜੀ ਸ਼ਿਵਾਲੇ ਵਾਲੀ ਦੀ ਮੈਂ ਗੱਲ ਕਰਨ ਡਿਆ ਨਾ, ਜਿਹੜੇ ATP ਨੇ ਉੱਥੇ ਲੱਡੂ ਭੋਰਿਆ ਸੀ ਨਾ, ਉਹੀ ਇਸ ਕੰਮ ਦੇ ਵਿੱਚ ਹੈਗਾ ਸੀ ਜੇ ਜਿਹੜਾ ਵਿਜੀਲੈਂਸ ਨੂੰ ਕਰਿੰਦਾ ਫੜਿਆ ਨਾ, ਜਿਹੜੇ ਉਹ ਕੋਲ ਕਾਗਜ਼ ਫੜੇ ਗਏ ਉਸੇ ATP ਦੇ ਇੱਕ ਮਹਿਲਾ ਇੰਸਪੈਕਟਰ ਦੇ ਸੀ।
ਅੱਛਾ,
ਆਂਦੇ ਕਿਉਂ ਨਹੀਂ ਉਹਨਾਂ ਨੂੰ ਅਜੇ ਤੱਕ ਫੜਿਆ ਗਿਆ? ਕਿਉਂਕਿ ਉਹਨਾਂ ਦੀ ਪਹੁੰਚ ਜ਼ਿਆਦਾ ਹੁੰਦੀ ਆ, ਇਸ ਕਰਕੇ ਨਹੀਂ ਫੜਦੇ। ਤੇ ਉਹ ਗਰੀਬ ਆਦਮੀ ਨੇ ਫੜ ਕੇ ਦੇਤਾ ਤੀ। ਵੇਖੋ ਸਹੀ, ਉਹਦੇ ਕੋਲ ਫਾਈਲਾਂ ਕਿਹਦੀਆਂ ਸੀ?
ਰਕੇਸ਼ ਜੀ, ਮੈਡਮ ਤੇ ਉਹ ਵੀ ਨਹੀਂ ਫੜੀ ਗਈ ਅਜੇ ਤੱਕ ਜਿਹਦਾ ਵਿਸ਼ਾਲ ਦਾ ਨਾਂ ਆਇਆ ਸੀ ਇਹਦੇ ਵਿੱਚ ਇੰਪਰੂਵਮੈਂਟ ਟਰਸਟ ਵਾਲੇ ਚ। ਹੁਣ ਮੈਡਮਾਂ ਜਿਹੜੀਆਂ ਨਾ ਉਹ ਬਚ ਜਾਂਦੀਆਂ। ਤੇ ਰਕੇਸ਼
ਵੇਖੋ ਨਾ ਕਿੰਨਾ ਉਹ ਲੱਡੂ ਭੋਰਨ ਵਾਲਾ ਵੀ ਉਹ ਉੱਥੇ ਵੇਖੋ ਸ਼ਰੇਆਮ ਰਾਇਲ ਪੈਲਸ ਦੇ ਨਾਲ ਉਹ ਕਿੱਡਾ ਵੱਡਾ ਲੈਂਟਰ ਪਵਾਤਾ ਰਾਤੋਂ ਰਾਤ, ਤੇ ਕੁੰਭਕਰਨੀ ਨਹੀਂ ਸੁੱਤਾ। ਕਿੰਨੀ ਵਾਰੀ ਕਮਿਸ਼ਨਰ ਸਾਹਿਬ ਨੂੰ ਕਿਹਾ, ਕਮਿਸ਼ਨਰ ਸਾਹਿਬ ਕੁਝ ਨਹੀਂ ਕਰਦੇ।
ਦੇਖੋ ਰਕੇਸ਼ ਜੀ, ਇਹ
ਮੈਂ ਬਿਆਨ 'ਚ ਅਖਬਾਰ 'ਚ ਇਹਨਾਂ ਨੇ ਪੜ੍ਹਨ ਡਿਆ ਸੀ ਜੀ, ਜਿੱਥੇ ਜਿੱਥੇ ਉਹ ਲਾਈਟ ਬਦਲਾ ਦਾਂਗੇ। ਲਾਈਟ ਕਿਉਂ ਬਦਲਾ ਦੋਗੇ? ਸਾਲ ਲੱਗਿਆ ਲਾਈਟਾਂ ਨਹੀਂ ਹੋਈਆਂ, 4-4 ਸਾਲ ਦੀ ਗਰੰਟੀ ਵਾਲੀ ਦੀ ਹੁਣ 5 ਸਾਲ ਦੀ ਗਰੰਟੀ ਲੈਣ ਡੇ ਜੇ, ਤੇ ਪਹਿਲੀਆਂ ਗਰੰਟੀਆਂ ਕਿੱਥੇ ਗਈਆਂ? ਪਹਿਲੀਆਂ ਲਾਈਟਾਂ ਦੇ ਪੈਸੇ ਕਿੱਥੇ ਗਏ? ਨਰਕ ਬਣ ਗਿਆ। ਅੱਜ ਦੀ ਕੂੜੇ ਦੇ ਢੇਰ ਚੁਕਾ ਰਹੇ ਜੇ ਵੀ ਅੱਜ ਸੀਐਮ ਸਾਹਿਬ ਨੇ ਆਓ ਤਾਂ ਕੇਜਰੀਵਾਲ ਸਾਹਿਬ ਦਾ ਤੇ ਸੀਐਮ ਸਾਹਿਬ ਦਾ ਦੌਰਾ ਵਾ, ਅੱਗੇ ਕਿਉਂ ਨਹੀਂ ਸਫਾਈ ਕਰਾਉਂਦੇ?
ਰੋਡ ਸ਼ੋਅ ਹੈ।
ਜਿਹੜੀਆਂ ਪਾਸ ਕਲੋਨੀਆਂ ਉਹਨਾਂ ਦੀ ਇੱਕ ਸਵੀਪਰ ਨਹੀਂ ਤੱਕ ਲਾਇਆ। ਕਮਿਸ਼ਨਰ ਸਾਹਿਬ ਕੁੰਭਕਰਨੀ ਨਹੀਂ ਸੁੱਤੇ ਆ, ਜਾਗਦੇ ਨਹੀਂ। ਮੇਰੀ ਤੇ ਮਿਹਰਬਾਨ ਬੇਨਤੀ ਆ ਮਾਨਯੋਗ ਜਿਹੜੇ ਮੁੱਖ ਮੰਤਰੀ ਪੰਜਾਬ ਆ ਵੀ ਇਹ ਕਮਿਸ਼ਨਰ ਸਾਹਿਬ ਨੂੰ ਕਿਤੇ ਹੋਰ ਲਾਓ ਤੇ ਇੱਕ ਜਿਹੜਾ ਟਰਸਟ ਨੂੰ ਆ ਚੇਅਰਮੈਨ ਸਾਹਿਬ ਤੋਂ ਮੁਕਤ ਕਰ ਦਿਓ। ਉਹ ਵੀ ਕੋਈ ਭ੍ਰਸ਼ਟਾਚਾਰ ਮੁਕਤ ਨਹੀਂ ਚੇਅਰ ਉਹਨੂੰ ਟਰਸਟ ਨੂੰ ਕਰਨਾ ਚਾਹੁੰਦੇ।
ਰਕੇਸ਼ ਜੀ, ਅਸੀਂ ਨਾ ਇੱਕ ਪੂਰਾ ਐਪੀਸੋਡ ਕਰਾਂਗੇ। ਦੇਖੋ, ਆਊਟਸੋਰਸਿੰਗ ਦੇ ਜਿਹੜੇ ਬੰਦੇ ਰੱਖੇ, ਸਾਡੇ ਤੇ ਕੋਲ ਇਹ ਵੀ ਜਾਣਕਾਰੀ ਆਈ ਆ ਵੀ ਕਹਿੰਦੇ ਵੀ ਬੰਦੇ ਰੱਖੇ ਹੁੰਦੇ ਆ ਤੇ ਨਾਲ ਟੈਂਡਰ ਵੀ ਲਾ ਦਿੰਦੇ ਉਹਨਾਂ ਚੀਜ਼ਾਂ ਦਾ ਵੀ ਜਿਹੜਾ ਉਹ ਬੰਦੇ
ਉਸੇ ਚੀਜ਼ਾਂ ਦਾ ਟੈਂਡਰ ਲੱਗਦਾ, ਉਸੇ ਚੀਜ਼ਾਂ ਦਾ 30-30 ਲੱਖ ਦਾ ਬਿੱਲ ਬਣਦਾ। ਫਿਰ ਵੇਖੋ ਕਾਰਪੋਰੇਸ਼ਨ 'ਚ ਮੈਨੂੰ ਇੱਕ ਅਧਿਕਾਰੀ ਸੁਣਾਉਂਦਾ ਸੀ ਵੀ ਆਂਦਾ ਵੀ ਸਾਨੂੰ ਨਾ ਉਸ ਵੇਲੇ ਦੇ ਕਮਿਸ਼ਨਰ ਸਾਹਿਬ ਨੇ ਭਾਲਣਾ, ਰਾਤ ਆਂਦੇ ਬਹਿ ਬਹਿ ਬਿੱਲ ਤਿਆਰ ਕਰੀ ਜਾਣੇ, ਉਹਦੇ ਨਾਂ ਦੇ ਆਂਦੇ ਚੈੱਕ ਕੱਟਣਾ ਵੀ ਰਾਤ 200 ਬੰਦਾ ਲਾਇਆ ਵੀ ਸਫਾਈ ਕਰਨ ਵਾਸਤੇ, ਸਵੇਰ ਨੂੰ ਫਿਰ ਗੰਦ ਪੈ ਗਿਆ। ਆਂਦੇ ਕਾਗਜ਼ਾਂ ਦੀ ਦਵਾਈ ਹੁੰਦੀ, ਕਾਗਜ਼ਾਂ 'ਚ ਬਿੱਲ ਪਾਉਂਦੇ, ਠੇਕੇਦਾਰ ਨੂੰ ਚੈੱਕ ਕੱਟਣਾ, ਠੇਕੇਦਾਰ ਨੇ ਆਪਣਾ ਹਿੱਸਾ ਰੱਖਣਾ, GST ਕੱਟਣਾ, ਨਾਲ ਹੀ ਅਫਸਰ ਨੂੰ ਪੈਸੇ ਫੜਾ ਦੇਣੇ।
ਉਹ ਜਿੱਦਾਂ
ਇਹ ਬੜਾ ਵੱਡਾ ਆਊਟਸੋਰਸਿੰਗ ਦਾ ਘਪਲਾ, ਜੇ ਕਿਤੇ ਨੰਗਾ ਹੋ ਜੇ ਇਹ ਕਰੋੜਾਂ ਹੀ ਰੁਪਈਆਂ ਦਾ ਘਪਲਾ ਨਿਕਲਣਾ। ਹਰ ਮਹੀਨੇ ਲੱਖਾਂ ਰੁਪਈਏ ਦਾ ਚੂਨਾ ਲੱਗ ਰਿਹਾ ਮਹਿਕਮਿਆਂ ਨੂੰ।
ਮੈਨੂੰ ਰਕੇਸ਼ ਜੀ ਕਾਰਪੋਰੇਸ਼ਨ ਦੇ ਅਧਿਕਾਰੀ ਨਾਲ ਮੈਂ ਕਿਸੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਉਹ ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਇੱਕ ਬੰਦੇ ਰੱਖੇ ਸੀ ਆਊਟਸੋਰਸਿੰਗ ਤੇ, ਉਹ ਕਹਿੰਦੇ ਵੀ ਵਿਜੀਲੈਂਸ ਵੀ ਇਹਦੀ ਜਾਂਚ ਕਰ ਚੁੱਕੀ ਵੀ ਉਹ 2.5-3 ਕਰੋੜ ਤੱਕ ਪਹੁੰਚ ਕੇ ਉਹਨਾਂ ਨੇ ਬੰਦ ਕਰਤਾ। ਕਹਿੰਦੇ ਇਹ 'ਚ ਤੇ ਬਹੁਤ ਵੱਡੇ ਅਫਸਰ ਫਸ ਜਾਣੇ ਆ। ਵੀ ਦੇਖੋ ਜੇ ਅਫਸਰ
ਤੇ ਫਸਣੇ ਚਾਹੀਦੇ ਵੱਡੇ ਅਫਸਰ ਦੇ ਖਾਂਡੇ ਆ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੋ ਸਕਦਾ। ਚੈੱਕ ਤੇ ਵੱਡੇ ਅਫਸਰ ਦੀ ਕਾਨੂੰਨੀ ਨਾਲ ਕੱਟਣਾ ਨਾ ਜਾਂ ਅਕਾਊਂਟੈਂਟ ਦੀ ਕੱਟਣਾ ਨਾ।
ਕਹਿੰਦੇ ਵੀ 300-300 ਬੰਦਾ ਰੱਖਿਆ ਰਕੇਸ਼ ਜੀ, ਤੇ 300 ਬੰਦਾ ਹੁੰਦਾ ਕਿੱਥੇ ਆ ਇਹ ਵੀ ਨਹੀਂ ਪਤਾ
ਉਹ ਵੇਖੋ ਹੁਣ ਸਕੂਟਰੀ ਵਾਲਾ ਠੇਕੇਦਾਰ ਨਹੀਂ ਰੋਬ ਲਾਉਣ ਡਿਆ ਇੱਕ ਕਲਰਕ ਦੇ ਉੱਤੇ, ਉਹ ਆਂਦਾ ਵੀ ਉਹ ਦੁਕਾਨ ਟਰਸਟ ਨੂੰ ਕਿਰਾਇਆ ਨਹੀਂ ਮਿਲਿਆ ਦੁਕਾਨਾਂ ਦਾ, ਉਹਦੀ ਜੇਬ 'ਚ ਪੈਸੇ ਜਾਣ ਡੇ ਆ।
ਉਹਨੂੰ ਮਿਲਿਆ
ਇਹਦੀ ਜਰਾਂ ਸਕੂਟਰੀ ਵਾਲਿਆਂ ਨੂੰ ਸੱਦੋ, ਵਿਜੀਲੈਂਸ ਵਾਲਿਆਂ ਨੂੰ ਚਾਹੀਦਾ ਵੀ ਸਕੂਟਰੀ ਵਾਲਿਆਂ ਨੂੰ ਸੱਦਣ ਜਾਂ ਚੇਅਰਮੈਨ ਸਾਹਿਬ ਸੱਦ ਕੇ ਉਹਦੇ ਬਿਆਨ ਲਿਖਣ, ਉਹਦੇ ਕੋਲ ਕਾਗਜ਼ ਲੈਣ, ਜੇ ਉਹ ਗਲਤ ਕਹਿਣ ਡਿਆ ਤਾਂ ਉਹ 'ਤੇ ਕਾਰਵਾਈ ਕਰਨ, ਤੇ ਜੇ ਉਹ ਸਹੀ ਕਹਿੰਦਾ ਤੇ ਜਿਹੜਾ ਫਿਰ ਗਲਤ ਕੰਮ ਕਰਨ ਡਿਆ ਉਹ 'ਤੇ ਕਾਰਵਾਈ ਕਰਨ।
ਜੀ। ਤੇ ਰਕੇਸ਼ ਜੀ,
ਵੇਖੋ ਰੰਧਾਵਾ ਸਾਹਿਬ ਕਹਿੰਦੇ ਵੀ ਫੋਰੈਂਸਿਕ ਐਕਸਪਰਟ ਕੋਲ ਮੇਰੀ ਜਾਂਚ ਕਰਾਓ, ਹੈਂਡ ਰਾਈਟਿੰਗ ਐਕਸਪਰਟ ਕੋਲ ਲੈ ਜਾਓ ਜਾਂਚ ਕਰਾਓ, ਤੇ ਤੁਸੀਂ ਕਿਉਂ ਨਹੀਂ ਕਰਾਉਂਦੇ?
ਜੀ
ਉਹ ਆਂਦੇ ਵੀ ਜਿਹੜੇ ਚੋਰ ਆ, ਜਿਨ੍ਹਾਂ ਪੈਸੇ ਖਾਦੇ ਆ, ਆਂਦੇ ਵੀ ਵੇਖੋ ਤੁਸੀਂ ਤੇ ਆਮ ਬੰਦੇ ਦੀ ਗੱਲ ਕਰਦੇ ਨਾ, ਸ਼ਿਕਾਇਤ ਕਰਦਾ ਉਹਦਾ ਨਾਂ ਦੱਸ ਦਿੰਦੇ ਹੋ ਤੇ ਆਪਣੇ ਅਫਸਰ ਦਾ ਦੱਸ ਆਏ। ਉਹਨੂੰ ਕਹਿੰਦੇ ਵੀ ਤੇਰੀਆਂ ਸ਼ਿਕਾਇਤਾਂ ਕਰਦਾ ਹੀ ਉਹ ਕਹਿੰਦਾ ਵੀ ਕੁਤਬ ਮੀਨਾਰ ਬਣ ਗਿਆ, ਕਿਉਂ ਬਣਨ ਦਿੱਤਾ ਜੇ?
ਨਹੀਂ ਨਹੀਂ, ਉਹ ਤਾਂ ਕਰਕੇ ਕਹਿ ਨਾ, ਮੈਂ ਤਾਂ ਕੱਲ ਵੀ ਗੱਲ ਕੀਤੀ ਸੀ ਵੀ ਗੁਲਾਬੀ ਰੰਗ ਦੇ ਨੋਟ ਜਾਂ ਹਰੇ ਰੰਗ ਦੇ ਨੋਟ ਦਿੱਤੇ ਹੋਣੇ ਉਹਨੂੰ। ਦੇਖੋ ਉਦਾਂ ਤੇ ਜੀ ਤੁਹਾਨੂੰ ਪਤਾ ਹੀ ਹੈ, ਇਹ ਨਹੀਂ ਪੁੱਟਣ ਦਿੰਦੇ ਕਿਸੇ ਨੂੰ।
ਇਹ ਨੀਂਹ ਨਹੀਂ ਪੁੱਟਣ ਦਿੰਦੇ, ਜਾਂ ਪੂਜਾ ਕਰਨ ਵਾਸਤੇ ਟੱਪ ਮਰਵਾ ਹੁੰਦਾ। ਇਹ ਮਹਾਰਾਜ ਆਂਦੇ ਵੀ ਅਸੀਂ ਵੀ ਰਾਹੂ ਕੇਤੂ ਹੈਗੇ ਜੇ, ਸਾਡੀ ਪੂਜਾ ਕਰੋ, ਤੇ ਪਹਿਲਾਂ ਹੀ ਪਹੁੰਚ ਜਾਂਦੇ ਉੱਥੇ।
ਚਲੋ ਹੋਰ ਕੀ ਜੀ, ਗੱਲ ਤੇ ਫੇਰ ਹੈ
ਇਹ ਵੇਖੋ, ਇਹ ਬੜਾ ਗੰਭੀਰ ਮਸਲਾ, ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ। ਕਿਹੜੇ ਕਿਹੜੇ ਅਫਸਰ ਨੇ ਗਲਤ ਕੰਮ ਕੀਤਾ। ਵੇਖੋ, ਰੰਧਾਵਾ ਸਾਹਿਬ ਵੀ ਕਹਿਣ ਦੇ ਵੀ ਇਕੱਲਾ ਹੋਟਲ ਮਾਲਕ ਨਹੀਂ ਇਹਦੇ ਲਈ ਦੋਸ਼ੀ, ਸਾਡੇ ਮਹਿਕਮੇ ਦੇ ਆਂਦੇ ਜਿਹੜੇ ਅਫਸਰ ਆ ਉਹ ਦੋਸ਼ੀ ਆ, ਫੀਲਡ ਸਟਾਫ ਦੋਸ਼ੀ ਹੈਗਾ।
ਜੀ।
ਆਂਦੇ ਜੀ ਹੋ ਸਕਦਾ ਹੋਟਲ ਮਾਲਕ ਨੂੰ ਨਾ ਪਤਾ ਹੋਵੇ ਵੀ ਮੇਰੀਆਂ ਕਿੰਨੀਆਂ ਮੰਜ਼ਲਾਂ ਪਾਸ ਆ, ਜਿੰਨੇ ਪੈਸੇ ਭਰੇ ਆ, ਜਿੰਨਾ ਇਨਵੈਸਟ ਪੰਜਾਬ 'ਚ ਜਾ ਕੇ ਅਪਲਾਈ ਕਰਨ ਦੇ, ਉਹਨੂੰ ਨਹੀਂ ਪਤਾ ਮੇਰੀਆਂ ਕਿੰਨੀਆਂ ਮੰਜ਼ਲਾਂ ਪਾਸ ਆ।
ਕਿ ਜੀ ਅਸੀਂ ਆਪਾਂ ਘਰ ਬਣਾਇਆ, ਤੁਸੀਂ ਨਹੀਂ, ਇਹ ਸਾਡਾ ਦਫ਼ਤਰ ਹੈ, ਸਾਨੂੰ ਪਤਾ ਨਾ ਕਿੰਨੀਆਂ ਮੰਜ਼ਲਾਂ ਜੀ, ਤੇ ਪਤਾ ਦੇਖੋ ਉਹਨੂੰ ਵੀ ਹੋਣਾ ਹੀ ਨਾ, ਉਹ ਆਂਦਾ ਹੋਣਾ ਵੀ ਜਿਹੜਾ ਆਂਦਾ ਹੋਣਾ ਕਹਿੰਦਾ ਲੈ ਫੜ, ਕਿਉਂਕਿ ਉਸ ਜਗ੍ਹਾ ਤੇ
ਵੇਖੋ ਜੀ, ਇਹ ਥਾਪੀ ਦੇ ਕੇ ਆਪ ਕਹਿੰਦੇ ਆ ਵੀ ਤੂੰ ਚਾਰ ਮੰਜ਼ਲਾਂ ਵੀ ਤੇਰੇ ਲਾਗੇ ਮਹਾਰਾਜ ਸ਼੍ਰੀ ਦਰਬਾਰ ਸਾਹਿਬ ਜੀ ਪੈਂਦੇ ਆ, ਇੰਨੇ ਸ਼ਰਧਾਲੂ ਆਉਂਦੇ ਆ, ਤੇਰਾ ਕਮਰਾ ਨਹੀਂ ਲੱਭਣਾ, ਪਾ ਉੱਤੇ ਦੋ ਤਿੰਨ ਮੰਜ਼ਲਾਂ ਹੋਰ ਅਸੀਂ ਬੈਠੇ ਆ। ਇਹ ਤੇ ਕਹਿੰਦੇ ਵੀ ਸਾਡੀ ਆਉਂਦੇ ਇਹ ਕੰਮ, ਇਹਨਾਂ ਨੂੰ ਥੋੜਾ ਪਤਾ ਇਹ ਵੀ ਇਹ ਮਸਲਾ ਇੰਨਾ ਖਿੱਲਰ ਜਾਣਾ ਤੇ ਸਾਡਾ ਜਿਹੜਾ ਅਧਿਕਾਰੀ ਆ ਉਹ ਹੀ ਸਰਕਾਰੀ ਗਵਾਹ ਬਣ ਜਾਣਾ। ਹੁਣ ਇਹਨਾਂ ਨੂੰ ਚਾਹੀਦਾ ਇਕਬਾਲਪ੍ਰੀਤ ਰੰਧਾਵੇ ਨੂੰ ਵਿੱਚ ਭਾਗੇ ਇਨਕੁਆਇਰੀ ਕਰਨ, ਉਹਨੂੰ ਬਣਾਉਣ ਸਰਕਾਰੀ ਗਵਾਹ, ਉਹਨਾਂ ਕੋਲ ਸਾਰੇ ਕਾਗਜ਼ ਚੈੱਕ ਕਰਾਉਣ ਤੇ ਜਿਹੜਾ ਜਿਹੜਾ ਦੋਸ਼ੀ ਨੂੰ ਫੜ ਕੇ ਅੰਦਰ ਦੇਣ।
ਉਹਨਾਂ ਦੇ ਦੇਖੋ ਕਿ ਜੀ ਅੰਦਰ ਦੇਣ ਨਾਲ ਨਹੀਂ ਗੱਲ ਤੇ, ਇਹ ਸਾਰੇ ਡਿਸਮਿਸ ਹੋਣੇ ਚਾਹੀਦੇ ਆ। ਸ਼ੋ
ਡਿਸਮਿਸ ਹੋਣੇ ਚਾਹੀਦੇ ਆ। ਵੇਖੋ, ਸੈਕਟਰੀ ਨੂੰ ਗੁੰਮਰਾਹ ਕਰਦਾ, ਸੈਕਟਰੀ ਨੂੰ ਕਹਿਣ ਦੇ ਚਿੱਠੀਆਂ ਲੱਭਣ ਡਿਆ। ਵੇਖੋ, ਸੈਕਟਰੀ ਦੇ ਵਿੱਚ ਵੀ ਇਹ ਉਹਨਾਂ ਕੀਤਾ ਹੋਇਆ ਮੰਨਿਆ ਵਾ ਵੀ ਇਹ ਜਿਹੜੇ ਹੈਗਾ ਵਾ ਵੀ ਇਹਨਾਂ ਦੀ ਸਾਰਿਆਂ ਦੀ ਆਪਸ ਚ ਮਿਲੀ ਭਗਤ ਹੈਗੀ ਆ, ਵੀ ਜਿੰਨੀ ਮਿਲੀ ਭਗਤ ਨਾਲ ਹੀ ਆਂਦੇ ਵੀ ਸਾਰੇ ਕੰਮ ਜਿਹੜਾ ਆ
ਉਹ ਚੱਲਦੇ ਰਹੇ ਤੇ ਮਿਲੀ ਭਗਤ ਦੇ ਨਾਲ ਹੀ।
ਬਿਲਕੁਲ ਬਿਲਕੁਲ ਉਹਨਾਂ ਸਾਫ਼ ਲਿਖਿਆ ਇਹਦੇ ਵਿੱਚ ਵੀ ਬਿਲਡਿੰਗ ਮਾਲਕ ਨਾਲ ਇਹਨਾਂ ਦੇ ਮਿਲੀ ਭਗਤ ਕਰਕੇ ਇਹ ਸਾਰਾ ਜਿਹੜਾ ਕੰਮ ਜਿਹੜਾ ਕੀਤਾ ਹੈਗਾ, ਉਹਨਾਂ ਦੀ ਮਿਲੀ ਭਗਤ ਨਾਲ ਆਇਆ ਸਾਰਾ ਕੰਮ।
ਆ ਤੁਸੀਂ ਦੇਖੋ, ਅਸੀਂ ਕੱਲ ਵੀ ਉਹ ਸਾਰੇ ਡਾਕੂਮੈਂਟਸ ਦਿਖਾਏ ਸੀਗੇ ਤੇ ਉਹਦਾ ਕੱਲ ਵਾਲੀ ਖਬਰ ਦਾ ਲਿੰਕ ਵੀ ਅਸੀਂ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ।
ਹਾਂ, ਆ ਵੀ ਹੈਗਾ ਜਿੱਥੇ
ਆ ਦੇਖੋ ਨਾ, ਉਹਨਾਂ ਨੇ ਸਪਸ਼ਟ ਲਿਖਿਆ ਜੀ।
ਆ ਪੈਰਾਗ੍ਰਾਫ ਪੜ੍ਹ ਦਿਓ।
ਆ ਦੇਖੋ, ਨਗਰ ਨਿਗਮ ਵੱਲੋਂ ਇਸ ਬਿਲਡਿੰਗ ਨੂੰ ਮਿਤੀ 2/3/2023 ਨੂੰ ਸੀਲ ਲਾਈ ਗਈ, ਪਰੰਤੂ ਸੀਲ ਹੋਈ ਬਿਲਡਿੰਗ ਵਿੱਚ ਉਸਾਰੀ ਫਿਨਿਸ਼ਿੰਗ ਦਾ ਕੰਮ ਚੱਲਦਾ ਰਿਹਾ। ਸੀਲ ਬਿਲਡਿੰਗ ਦੀ ਕੰਮ ਚੱਲਦਾ ਰਿਹਾ ਤੇ ਚਲਾਉਂਦਾ ਕੌਣ ਰਿਹਾ?
ਸੀਲ ਦੇ ਮਹੂਰਤ ਹੋ ਗਏ ਜੀ, ਇਹ ਤੇ ਕੰਮ ਹੀ ਚੱਲਿਆ।
ਚੈਕਿੰਗ ਦੌਰਾਨ ਪਾਇਆ ਗਿਆ ਕਿ ਇਸ ਬਿਲਡਿੰਗ ਵਿੱਚ ਇੱਕ ਬੈਂਕ ਵੀ ਚਲਾਇਆ ਜਾ ਰਿਹਾ ਹੈ। ਦਫ਼ਤਰ ਵੱਲੋਂ ਮੁਹੱਈਆ ਕਰਵਾਏ ਗਏ ਦਸਤਾਵੇਜ਼ਾਂ ਦੀਆਂ ਫੋਟੋਕਾਪੀਆਂ ਅਨੁਸਾਰ ਇਸ ਬਿਲਡਿੰਗ ਦਾ ਸਹਾਇਕ ਮੰਡਲ ਫਾਇਰ ਅਫਸਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਪ੍ਰੋਵੀਜ਼ਨਲ ਫਾਇਰ ਸਰਟੀਫਿਕੇਟ ਜਾਰੀ ਕੀਤਾ। ਠੀਕ ਆ, ਬਿਲਡਿੰਗ ਸੀਲ ਹੈ ਤੇ ਪ੍ਰੋਵੀਜ਼ਨਲ ਸਰਟੀਫਿਕੇਟ ਜਾਰੀ ਕੀਤਾ। ਮਿਊਨਿਸਪਲ ਟਾਊਨ ਪਲਾਨਰ ਵੱਲੋਂ ਇਸ ਬਿਲਡਿੰਗ ਦੇ ਕਮਰਸ਼ੀਅਲ ਅਤੇ ਹੋਟਲ ਮੰਤਵ ਲਈ ਨਕਸ਼ੇ ਪ੍ਰਵਾਨ ਹੋਣ ਸੰਬੰਧੀ ਸਰਟੀਫਿਕੇਟ ਜਾਰੀ ਕੀਤਾ ਹੋਇਆ ਹੈ। ਇਸ ਬਿਲਡਿੰਗ ਦੇ ਗਰਾਊਂਡ ਫਲੋਰ ਨੂੰ ਪੰਜਾਬ ਨੈਸ਼ਨਲ ਬੈਂਕ ਨੂੰ ਕਿਰਾਏ ਤੇ ਦੇਣ ਸੰਬੰਧੀ ਬੈਂਕ ਨਾਲ ਲੀਜ਼ ਡੀਡ 11/8/2023 ਨੂੰ ਸਾਈਨ ਕੀਤੀ ਗਈ ਹੈ। ਕਿਉਂ ਜੋ 9 ਮੰਜ਼ਿਲਾ ਬਿਲਡਿੰਗ ਦੀ ਉਸਾਰੀ ਮੁਕੰਮਲ ਕਰਨਾ ਅਤੇ ਬਿਲਡਿੰਗ ਸੀਲ ਕਰਨ ਦੇ ਬਾਵਜੂਦ ਬਿਲਡਿੰਗ ਵਿੱਚ ਕੰਮ ਕੀਤੇ ਜਾਣਾ, ਸੀਲ ਕੀਤੀ ਹੋਈ ਬਿਲਡਿੰਗ ਦੇ ਸਰਟੀਫਿਕੇਟ ਜਾਰੀ ਕਰਨਾ ਨਗਰ ਨਿਗਮ ਅੰਮ੍ਰਿਤਸਰ ਦੇ ਸੰਬੰਧਿਤ ਅਧਿਕਾਰੀਆਂ ਕਰਮਚਾਰੀਆਂ ਦੀ ਮਿਲੀ ਭਗਤ ਸਿੱਧ ਕਰਦਾ ਹੈ।
ਦੇਖੋ, ਉਹਨਾਂ ਦਾ MTP ਵੀ ਕਹਿਣ ਡਿਆ ਵੀ ਇਹਨਾਂ ਦੀ ਮਿਲੀ ਭਗਤ ਆ, ਜਿਹੜੀ ਵਿਜੀਲੈਂਸ ਕਮੇਟੀ ਕਹਿ ਰਹੀ ਹੈ ਮਿਲੀ ਭਗਤ ਆ, ਜਿਹੜੇ ਸੈਕਟਰੀ ਆ ਲੋਕਲ ਬੋਡੀ ਸਥਾਨਕ ਸਰਕਾਰ ਉਹ ਵੀ ਕਹਿ ਰਹੇ ਆ ਵੀ ਮਿਲੀ ਭਗਤ ਆ। ਤੇ ਹੁਣ ਦੀ ਫੇਰ ਕੀ ਡੇ ਜੇ ਕੇਸ ਰਜਿਸਟਰਡ ਕਿਉਂ ਨਹੀਂ, ਇਹਨਾਂ ਨੂੰ ਅਧਿਕਾਰੀਆਂ ਨੂੰ ਕਿਉਂ ਨਹੀਂ ਅਜੇ ਤੱਕ ਡਿਸਮਿਸ ਕੀਤਾ? ਸਸਪੈਂਡ ਕਰਕੇ ਘੱਟੋ ਘੱਟ ਜ਼ਿਲ੍ਹੇ ਦੇ ਬਦਲੋ ਇਹਨਾਂ ਨੂੰ, ਕਿਸੇ ਨੂੰ ਸੰਗਰੂਰ ਸੁੱਟੋ, ਕਿਸੇ ਨੂੰ ਕਿਤੇ ਸੁੱਟੋ।
ਕਿ ਜੀ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੀ, ਬਹੁਤ ਸਾਰੇ ਜਿੰਨੇ ਵੀ ਅਫਸਰ ਲੱਗੇ ਹੁੰਦੇ ਨੇ, ਕਿਸੇ ਡਿਪਾਰਟਮੈਂਟ ਚਲੇ ਜਾਓ, ਨੌਕਰੀ ਉੱਥੇ ਹੀ ਉੱਥੇ ਲੱਗੇ ਰਹਿੰਦੇ ਆ, ਮੁੜ ਘੁੜ ਕੇ ਕਹਿੰਦੇ ਉੱਥੇ ਆ ਜਾਂਦੇ, ਜੇ ਕਿ ਬਾਹਰ ਜਾਣਗੇ ਵੀ ਫਿਰ ਆ ਜਾਣਗੇ। ਚਲੋ
ਭੰਡਾਰੀ ਸਾਹਿਬ, ਵੇਖੋ ਵੀ ਇਹ ਕਿੰਨੇ ਅਪਰੋਚੀ ਆ ਵੀ ਜਿਹਨਾਂ ਨੂੰ ਸੈਕਟਰੀ ਦਾ ਡਰ ਨਹੀਂ। ਅਜੋਏ ਸ਼ਰਮਾ ਇੱਕ ਬ੍ਰਾਂਡ ਆ, ਓਨੈਸਟ ਤੇ ਹੈਗਾ ਵੀ ਨਿਡਰ ਹੈਗਾ, ਕੰਮ ਕਰਨ ਵਾਲਾ ਸੈਕਟਰੀ ਹੈਗਾ ਆ, ਜਿਹਨਾਂ ਦਾ ਮੰਨਿਆ ਪਰ ਮੰਨਿਆ ਚ ਨਾਂ ਆਉਂਦਾ।
ਹਾਂ, ਓਨੈਸਟ ਅਧਿਕਾਰੀ।
ਇਹਦਾ ਮਤਲਬ ਵੀ ਉਸ ਤੋਂ ਉੱਪਰਲੇ ਲੈਵਲ ਦਾ ਕਿਸੇ ਦਾ ਨਾ ਉੱਤੇ ਹੱਥ ਆ ਨਾ, ਜਾਂ ਸੀਐਮ ਲੈਵਲ ਦਾ ਹੱਥ ਆ ਤੇ ਜਾਂ ਲੋਕਲ ਬੋਡੀ ਮਿਨਿਸਟਰ ਦਾ ਹੱਥ ਆ।
ਚਲੋ ਅਸੀਂ ਦਰਸ਼ਕਾਂ ਸਾਹਮਣੇ ਸਾਰੇ ਤੱਥ ਰੱਖ ਦਿੱਤੇ ਹੈ, ਫੈਸਲਾ ਜਨਤਾ ਨੇ ਕਰਨਾ ਹੈ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ।